ਇਸ ਕੰਮ ਨੂੰ ਕਰਕੇ ਮੈਂ ਇੱਕ ਸਾਲ ਦੇ ਵਿੱਚ ਤਿੰਨ ਤੋਂ ਚਾਰ ਗੁਣਾ ਆਮਦਨ ਪ੍ਰਾਪਤ ਕਰਨੀ ਸ਼ੁਰੂ ਕਰਤੀ ਸੀ ਜੀ ਉਸ ਨਾਲ। ਜਿਹੜਾ ਬੰਦਾ ਪੜ੍ਹਿਆ ਲਿਖਿਆ ਵੀ ਨਹੀਂ ਹੈ, ਉਹ ਮੇਰੇ ਕੋਲੋਂ ਆ ਕੇ ਟ੍ਰੇਨਿੰਗ ਲੈ ਲੇ, ਮੈਂ ਉਹਨੂੰ ਪੰਜ ਮਹੀਨਿਆਂ ਦੇ ਵਿੱਚ ਪੰਜਾਹ ਹਜ਼ਾਰ ਮਹੀਨਾ ਕਮਾਉਣ ਦਾ ਗੁਣ ਦੱਸ ਦਾਂਗਾ। ਕੋਈ ਵੀ ਕੰਮ ਕਰਦੇ ਹੋ, ਤੁਹਾਨੂੰ ਕੰਮ ਖੋਲ੍ਹਣ ਲਈ ਪੰਜ ਤੋਂ ਦਸ ਲੱਖ ਦੀ ਇਨਵੈਸਟਮੈਂਟ ਚਾਹੀਦੀ ਹੈ, ਪਰ ਇਹ ਕੰਮ ਤੁਸੀਂ ਜ਼ੀਰੋ ਇਨਵੈਸਟਮੈਂਟ ਤੋਂ ਕਰ ਸਕਦੇ ਹੋ। ਆਲ ਇੰਡੀਆ ਦੇ ਵਿੱਚ ਮੈਂ ਯੂਨਿਟ ਲਵਾਏ ਨੇ ਜੀ, ਤੇਲੰਗਾਨਾ, ਉੜੀਸਾ, ਵੈਸਟ ਬੰਗਾਲ ਤਾਂ ਥੋੜ੍ਹੇ ਦਿਨ ਪਹਿਲਾਂ ਹੀ ਗੰਡੋਏ ਗਏ ਨੇ ਜੀ, ਪੂਰਨੀਆ, ਬਿਹਾਰ, ਜੇ ਕੇ। ਇਹ ਇਨਵੈਸਟਮੈਂਟ ਤੁਹਾਡੀ ਵਨ ਟਾਈਮ ਇਨਵੈਸਟਮੈਂਟ ਹੈ, ਇੱਕ ਵਾਰ ਗੰਡੋਆ ਪਾਉਣਾ ਤੁਸੀਂ, ਇਹ ਵੱਧ ਹਾਂ ਇਹ ਆਂਡੇ ਦਿੰਦੇ ਰਹਿੰਦੇ ਨੇ, ਇਹ ਵੱਧਦੇ ਰਹਿੰਦੇ ਨੇ।
ਇਸ ਤੋਂ ਬਾਅਦ ਆਂਡੇ ਦੇ ਦਿੰਦਾ ਆਪਣੇ ਵਾਸਤੇ।
ਮੇਰੇ ਕੋਲ ਮਹੀਨੇ 'ਚ ਨਾ ਨਾ ਕਰਦੇ ਸੌ ਤੋਂ ਡੇਢ ਸੌ ਆਉਂਦੇ ਨੇ ਜੀ ਸਿੱਖਣ ਵਾਸਤੇ ਬੰਦੇ। ਇਹ ਆਸਟ੍ਰੇਲੀਅਨ ਗੰਡੋਆ ਜੀ, ਇਹਨੂੰ ਆਪਾਂ ਰੈੱਡ ਵਾਰਮ ਵੀ ਕਹਿੰਦੇ ਨੇ, ਆਸਟ੍ਰੇਲੀਅਨ ਗੰਡੋਆ, ਤੇ ਇਹਦਾ ਇੰਗਲਿਸ਼ 'ਚ ਨਾਂ ਹੈ ਜੀ ਐਸੀਨੀਆ ਫੈਟੀਡਾ। ਤੇ ਸਭ ਤੋਂ ਬੈਸਟ ਜਿਹੜੀ ਇੰਡੀਆ 'ਚ ਮੰਨੀ ਜਾਂਦੀ ਹੈ ਨਾ ਜੀ ਗੰਡੋਆ, ਉਹ ਇਹੀ ਹੈ ਰੈੱਡ ਵਾਰਮ, ਆਸਟ੍ਰੇਲੀਅਨ ਗੰਡੋਏ ਜੀ। ਆਲ ਇੰਡੀਆ 'ਚੋਂ ਹੀ ਮੇਰੇ ਕੋਲ ਆਏ ਨੇ ਤੇ ਤਕਰੀਬਨ ਹਜ਼ਾਰ ਬੰਦਿਆਂ ਨੂੰ ਮੈਂ ਟ੍ਰੇਨਿੰਗ ਦੇ ਚੁੱਕਾ ਤੇ ਛੇ ਸੌ ਸਕਸੈਸਫੁਲ vermi compost unit ਲਗਵਾਤੇ ਨੇ ਛੋਟੇ ਵੱਡੇ। ਇੱਕ ਪਾਣੀ ਨਿਕਲਦਾ ਜੀ, ਜਿਵੇਂ ਅਸੀਂ ਥੈਲੇ ਪਾਏ ਹੋਏ ਆ, ਜਿਹੜਾ ਇਹਦਾ ਰਿਸਕ ਹੈ, ਹਾਂਜੀ ਪਾਣੀ ਨਿਕਲਦਾ, ਇਹਨੂੰ ਵਰਮੀ ਵਾਸ਼ ਕਹਿੰਦੇ ਨੇ ਜੀ। ਇਹ ਐਮਾਜ਼ਨ ਫਲਿੱਪਕਾਰਟ ਤੇ ਢਾਈ ਸੌ ਰੁਪਏ ਤੋਂ ਲੈ ਕੇ ਚਾਰ ਸੌ ਰੁਪਏ ਲੀਟਰ ਵਿਕਦਾ ਜੀ।
ਪੰਜਾਬ ਦੀ ਹਰ ਵੱਡੀ ਖਬਰ ਤੇ ਵੱਡਾ ਇੰਟਰਵਿਊ ਸਭ ਤੋਂ ਪਹਿਲਾਂ ਦੇਖਣ ਲਈ ਡਾਊਨਲੋਡ ਕਰੋ pro punjab tv ਦਾ ਮੋਬਾਈਲ ਐਪ।
ਪੰਜਾਬ 'ਚ ਜਿੱਥੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਬਾਹਰਲੇ ਮੁਲਕਾਂ ਵੱਲ ਜਾ ਰਹੇ ਨੇ, ਪ੍ਰਵਾਸ ਕਰ ਰਹੇ ਨੇ, ਲਗਾਤਾਰ ਪੰਜਾਬ ਦੇ ਵਿੱਚ ਨੌਜਵਾਨੀ ਵੱਡੇ ਪੱਧਰ ਤੇ ਪਿਛਲੇ ਸਾਲਾਂ ਦੌਰਾਨ ਬਾਹਰ ਗਈ ਹੈ, ਪਰ ਉੱਥੇ ਹੀ ਇੱਕ ਅੱਜ ਬਾਈ ਹੋਣਾ ਨਾਲ ਤੁਹਾਨੂੰ ਮਿਲਾਵਾਂਗੇ ਜਿਨ੍ਹਾਂ ਨੇ vermi compost ਦਾ ਕੰਮ ਸ਼ੁਰੂ ਕੀਤਾ ਹੋਇਆ ਤੇ ਪੂਰਾ ਜਿਹੜਾ ਇਹਨਾਂ ਦੇ ਕੋਲੋਂ ਟ੍ਰੇਨਿੰਗ ਵੀ ਆਲ ਇੰਡੀਆ ਦੇ ਵਿੱਚ ਇਹ ਦੇਣ ਜਾਂਦੇ ਨੇ, ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚ ਜਾਂਦੇ ਨੇ, ਅਸਾਮ, ਨੇਪਾਲ, ਜੇ ਗੱਲ ਕਰੀਏ ਤਾਂ ਤੇਲੰਗਾਨਾ, ਕੇਰਲ, ਸਭ ਸਟੇਟਾਂ ਦੇ ਵਿੱਚ ਇਹ ਜਾ ਕੇ ਟ੍ਰੇਨਿੰਗ ਵੀ ਦਿੰਦੇ ਨੇ ਤੇ ਨਾਲ ਹੀ ਇਹਨਾਂ ਦੇ ਕੋਲੋਂ ਹਜ਼ਾਰਾਂ ਬੱਚੇ ਟ੍ਰੇਨਿੰਗ ਲੈ ਚੁੱਕੇ ਨੇ ਤੇ ਫ੍ਰੀ ਆਫ ਕਾਸਟ ਇਹ ਟ੍ਰੇਨਿੰਗ ਦਿੰਦੇ ਨੇ। ਦੱਸ ਦਈਏ ਕਿ ਇਹ ਬਾਈ ਉਹਨਾਂ ਨੇ ਆਪਣਾ ਖਾਦ ਦਾ ਕੰਮ ਬਣਾਇਆ ਹੋਇਆ ਹੈਗਾ ਤੇ ਕਿਵੇਂ ਖਾਦ ਤਿਆਰ ਕਰਦੇ ਨੇ, ਕਿਸ ਤਰ੍ਹਾਂ ਇਹ ਸਾਰਾ ਪ੍ਰੋਸੈਸ ਰਹਿੰਦਾ, ਸਾਰੀ ਗੱਲਬਾਤ ਕਰਾਂਗੇ ਬਾਈ ਉਹਨਾਂ ਦੇ ਨਾਲ। ਬਾਈ, ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਮੈਂ ਸਵਾਗਤ ਕਰਦਾ ਜੀ ਆਪਣੇ vermi compost unit Kudrat organic farm ਤੇ ਜੀ, ਤੁਹਾਡੀ ਇੰਟਾਇਰ ਟੀਮ ਦਾ ਤੇ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜੀ।
ਬਾਈ, ਜਿਵੇਂ ਮੈਂ ਕਹਿ ਰਿਹਾ ਮੈਂ ਪਹਿਲਾਂ ਨੌਜਵਾਨ ਸਭ ਤੋਂ ਪਹਿਲਾਂ ਤਾਂ ਹਰੇਕ ਯੂਥ ਅੱਜ ਦਾ ਜੇ ਗੱਲ ਕਰੀਏ ਤਾਂ ਪਲੱਸ ਟੂ ਤੋਂ ਬਾਅਦ ਉਹ ਆਇਲਸ ਕਰਕੇ ਬਾਹਰ ਜਾਣ ਨੂੰ ਹੀ ਕਾਹਲਾ ਹੈਗਾ।
ਦੇਖੋ ਜੀ, ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ, ਬਟ ਜੇ ਬੰਦਾ ਮਿਹਨਤ ਕਰੇ ਤਾਂ ਉਹ ਇੱਥੇ ਹੀ ਕਾਮਯਾਬ ਹੋ ਸਕਦਾ ਹੈ। ਜੋ ਪੈਸੇ ਆਪਾਂ ਉੱਥੇ ਜਾ ਕੇ ਮਿਹਨਤ ਕਰਨੀ ਹੈ ਆਪਣੀ ਕੰਟਰੀ, ਆਪਣੇ ਦੇਸ਼ ਜਾਂ ਆਪਣੇ ਪੰਜਾਬ ਵਾਸਤੇ, ਉਹ ਆਪਾਂ ਇੱਥੇ ਵੀ ਕਰ ਸਕਦੇ ਹਾਂ ਜੀ। ਗੱਲ ਹੈ ਮਿਹਨਤ ਦੀ, ਮਿਹਨਤ ਉੱਥੇ ਵੀ ਹੈ ਅਤੇ ਇੱਥੇ ਵੀ ਹੈ। ਅੱਜ ਕੱਲ੍ਹ ਨੌਜਵਾਨ ਵਰਗ ਬਾਹਰ ਵੱਲ ਜ਼ਿਆਦਾ ਜਾਂਦਾ ਹੈ, ਬਟ ਕਈ ਬਾਹਰੋਂ ਮੁੜ ਕੇ ਪੰਜਾਬ 'ਚ ਆ ਕੇ ਵੀ farming ਦੇ ਵੱਲ ਆ ਰਹੇ ਨੇ ਜੀ। ਜੀ
ਜਿਵੇਂ ਮੈਂ ਗੱਲ ਕਰ ਰਿਹਾ ਸੀ ਬਾਈ, ਜਦੋਂ ਅੱਜ ਕੱਲ੍ਹ ਪੰਜਾਬ ਦੀ ਗੱਲ ਕੀਤੀ ਤਾਂ ਪੰਜਾਬ ਦੇ ਵਿੱਚ ਕਈ ਯੂਥ ਇਹੋ ਜਿਹਾ ਵੀ ਜਿਹਨੇ ਬਹੁਤ ਸਾਰੇ ਆਪਦੇ ਬਿਜ਼ਨਸ ਖੋਲ੍ਹੇ ਨੇ। ਜੇ ਆਪਾਂ ਪੇਂਡੂ ਕਲਚਰ ਦੀ ਗੱਲ ਕਰੀਏ ਤਾਂ ਪਿੱਗ ਫਾਰਮ ਬਹੁਤ ਖੁੱਲ੍ਹ ਗਏ, ਝੀਂਗਾ ਮੱਛੀ ਫਾਰਮ, ਤਾਂ ਅਜਿਹੇ ਜਿਹੜੇ ਆ ਨੌਜਵਾਨਾਂ ਵੱਲੋਂ ਉਪਰਾਲੇ ਤਾਂ ਕੀਤੇ ਜਾਂਦੇ ਆ, ਪਰ ਉਹ ਬਾਅਦ ਦੇ ਵਿੱਚ ਕੀ ਹੈ, ਸ਼ੋਰਟ ਟਰਮ ਚੱਲਦੇ ਨੇ, ਉਹ ਉਹ ਬਹੁਤਾ ਸਕਸੈਸ ਨਹੀਂ ਹੁੰਦੇ, ਉਹਨਾਂ ਦੇ ਵਿੱਚੋਂ ਗਿਣਤੀ ਦੀ ਸਕਸੈਸ ਹੁੰਦੇ ਨੇ।
ਜੀ ਜੀ ਬਿਲਕੁਲ ਜੀ,
ਕੇਰਾਂ ਤਾਂ ਆਪਾਂ ਦੇਖੀਏ ਕਿ ਹੱਲਾਸ਼ੇਰੀ ਨਾਲ ਪੂਰਾ ਸ਼ੁਰੂ ਕਰ ਲੈਂਦੇ ਨੇ, ਪਰ ਬਾਅਦ ਦੇ ਵਿੱਚ ਡਾਊਨ ਹੋ ਜਾਂਦੇ ਨੇ ਇੱਕਦਮ।
ਬਿਲਕੁਲ।
ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਦੇਖੋ ਜੀ, ਜੇ ਤੁਸੀਂ ਕਿਸੇ ਟੀਚੇ ਵੱਲ ਚੱਲ ਪਏ ਹੋ ਨਾ, ਤਾਂ ਤੁਹਾਨੂੰ ਮੁੜਨ ਕੇ ਦੇਖਣ ਦੀ ਲੋੜ ਨਹੀਂ ਹੈ ਜੀ। ਜੇ ਤੁਸੀਂ ਮਿਹਨਤ ਕਰੋਗੇ ਉਸ ਕੰਮ ਵੱਲ, ਦੇਖੋ ਘਾਟੇ ਵਾਧੇ ਹਰੇਕ ਚੀਜ਼ 'ਚ ਆਉਂਦੇ ਨੇ ਜੀ, ਮੁਸ਼ਕਲਾਂ, ਹਰਡਲਸ ਹਰੇਕ ਚੀਜ਼ 'ਚ ਆਉਂਦੇ ਨੇ, ਬਿਜ਼ਨਸ ਹੋਵੇ ਚਾਹੇ ਜੋਬ ਹੋਵੇ ਚਾਹੇ ਜ਼ਿੰਦਗੀ ਹੋਵੇ। ਬਟ ਜੇ ਤੁਸੀਂ ਉਹਦਾ ਸਾਹਮਣਾ ਕਰੋਗੇ ਤਾਂ ਜ਼ਰੂਰ ਕਾਮਯਾਬ ਹੋਵੋਗੇ, ਅਤੇ ਪਿੱਛੇ ਮੁੜ ਕੇ ਨਹੀਂ ਦੇਖਣਾ, ਮਿਹਨਤ ਕਰੋ, ਸਕਸੈਸ ਆਪਣੇ ਆਪ ਆਉਂਦੀ ਹੈ ਜੀ।
ਤੁਸੀਂ ਵਰਮ ਕੰਪੋਸਟ ਦਾ ਕੰਮ ਜਿਹੜਾ ਸ਼ੁਰੂ ਕੀਤਾ, ਇਹ ਸਭ ਤੋਂ ਪਹਿਲਾਂ ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਇਹ ਕੰਮ ਸ਼ੁਰੂ ਕਰਨਾ? ਕਿਉਂਕਿ ਖਾਦ ਦਾ ਜੇ ਗੱਲ ਕਰੀਏ ਤਾਂ ਲੋਕ ਹਾਲਾਂਕਿ ਹੌਲੀ ਹੌਲੀ ਅਵੇਅਰ ਜ਼ਰੂਰ ਹੋ ਰਹੇ ਨੇ, ਪਰ ਉਸ ਤੋਂ ਪਹਿਲਾਂ ਸਾਡੇ ਕੋਲ ਚੋਇਸਸ ਬਹੁਤ ਆ ਜਾਂਦੀਆਂ, ਜਿਵੇਂ ਮੈਂ ਹੋਰ farming ਦੀ ਗੱਲ ਕੀਤੀ ਹੈਗੀ।
ਜੀ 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 ਬਿਲਕੁਲ ਬਿਲਕੁਲ। ਦੇਖੋ ਜੀ, ਮੈਂ ਪਹਿਲਾਂ ਜੋਬ ਕੀਤੀ ਹੈ ਇੱਕ, ਜਿਵੇਂ ਸਹਿਕਾਰੀ ਸਭਾਵਾਂ ਹੁੰਦੀਆਂ ਨੇ ਜੀ ਪਿੰਡਾਂ 'ਚ, ਤਾਂ ਖੇਤੀਬਾੜੀ ਸਭਾਵਾਂ ਹੁੰਦੀਆਂ ਨੇ, ਸਾਡੇ ਇੱਥੇ ਸ਼ਹਿਰਾਂ 'ਚ ਹਾਊਸ ਬਿਲਡਿੰਗ ਸੁਸਾਇਟੀਆਂ ਹੁੰਦੀਆਂ ਨੇ ਜੀ, ਸਹਿਕਾਰੀ ਸਭਾਵਾਂ, ਅਤੇ ਮੈਂ ਉਹ 'ਚ ਪੰਦਰਾਂ ਸਾਲ ਜੋਬ ਕੀਤੀ ਹੈ ਜੀ। ਉਹ ਕਿਸੇ ਕਾਰਨ ਵਸ਼ ਉਹ ਜੋਬ ਦੇ ਵਿੱਚ ਯਾਨੀ ਕਿ ਕੋਈ ਦਿੱਕਤ ਆਈ ਅਤੇ ਉਹ ਮੈਨੂੰ ਛੱਡਣੀ ਪਈ, ਕਿਉਂਕਿ ਉਹ ਮੈਨੂੰ ਪਾਰਟ ਟਾਈਮ ਕਰ ਰਹੇ ਸੀ ਜੀ, ਪਾਰਟ ਟਾਈਮ 'ਚ ਗੁਜ਼ਾਰਾ ਨਹੀਂ ਸੀ, ਅਤੇ ਮੈਂ ਫਿਰ ਡਿਸੀਜਨ ਲਿੱਤਾ ਕਿ ਕੁਛ ਹੋਰ ਕਰਿਆ ਜਾਏ। ਨੌਕਰੀ ਵੱਲ ਮੈਂ ਜਾਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੈਂ ਪੰਦਰਾਂ ਸਾਲ ਆਲਰੇਡੀ ਕਰਕੇ ਮੈਨੂੰ ਮਾਈਂਡਲੀ ਸੈਟਿਸਫੈਕਸ਼ਨ ਜਾਂ ਕਹਿ ਦਈਏ ਫਾਈਨੈਂਸ਼ੀਅਲੀ ਸੈਟਿਸਫੈਕਸ਼ਨ ਨਹੀਂ ਹੋਈ, ਹੈ ਨਾ ਜੀ। ਉਸ ਕਾਰਨ ਫਿਰ ਮੈਂ ਸੋਚਿਆ ਕਿ ਹੁਣ ਕਿਸੇ ਬਿਜ਼ਨਸ 'ਚ ਜਾਇਆ ਜਾਏ, ਅਤੇ ਮੈਂ ਉਸੇ ਕਰਕੇ ਫਿਰ ਕ੍ਰਿਸ਼ੀ ਵਿਗਿਆਨ ਕੇਂਦਰ ਗਿਆ ਜੀ ਕੁਰਾਲੀ, ਜੋ ਪੰਜਾਬ ਮੋਹਾਲੀ ਦੇ ਵਿੱਚ ਸਥਿਤ ਹੈ। ਉੱਥੇ ਜਾ ਕੇ ਮੈਂ ਇੱਕ ਵਿਸ਼ੇ 'ਤੇ ਟ੍ਰੇਨਿੰਗ ਲਿੱਤੀ, ਜਿਹਦੇ ਵਿੱਚ vermi compost ਦਾ ਕੋਰਸ ਐਡ ਔਨ ਦੱਸਿਆ ਗਿਆ ਕਿ ਇਹ ਵੀ ਤੁਸੀਂ ਕਰਕੇ ਇੱਕ ਸੌਖੀ ਅਤੇ ਆਸਾਨ ਇਨਕਮ ਜਨਰੇਟ ਕਰ ਸਕਦੇ ਹੋ ਜੀ।
ਇਹ ਪੂਰਾ ਪ੍ਰੋਸੈਸ ਕੀ ਹੈ, ਸਾਨੂੰ ਦਿਖਾਓ। ਆਪਾਂ ਜਿਵੇਂ ਤੁਹਾਡੇ ਇੱਥੇ ਆਏ ਹੋਏ ਹਾਂ ਤਾਂ ਇਹ ਸਾਰਾ ਜਿਹੜਾ ਪ੍ਰੋਸੀਜਰ ਹੈ ਕਿਵੇਂ ਤਿਆਰ ਕਰਦੇ ਹੋ ਤੁਸੀਂ?
ਜੀ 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 ਦੇਖੋ ਜੀ, ਸਭ ਤੋਂ ਮੇਨ ਚੀਜ਼ਾਂ ਨੇ ਜਿਹੜੀਆਂ ਇਸ ਕੰਮ ਲਈ, ਤੁਹਾਨੂੰ ਜ਼ਮੀਨ, ਪਾਣੀ ਅਤੇ ਬਿਜਲੀ ਦੀ ਲੋੜ ਹੈ। ਜ਼ਮੀਨ ਉਹ ਹੋਵੇ ਕਿ ਜਿੱਥੇ ਪਾਣੀ ਖੜ੍ਹਦਾ ਨਾ ਹੋਵੇ ਬਰਸਾਤ ਦਾ। ਇਸ ਜ਼ਮੀਨ ਵਾਸਤੇ ਸਭ ਤੋਂ ਮੇਨ ਗੱਲ ਇਹੀ ਹੈ ਕਿ ਤੁਹਾਡੀ ਜ਼ਮੀਨ ਨੀਵੀਂ ਨਹੀਂ ਹੋ ਨੀਵੀਂ ਨਹੀਂ ਹੋਣੀ ਚਾਹੀਦੀ, ਹੈ ਨਾ ਜੀ, ਕਿ ਪਾਣੀ ਜਿਹੜਾ ਬਰਸਾਤ ਦਾ ਹੁੰਦਾ ਉਹ ਖੜ੍ਹਿਆ ਨਾ ਹੋਵੇ, ਤੁਹਾਡੀ ਜ਼ਮੀਨ ਉੱਚੀ ਹੋਣੀ ਚਾਹੀਦੀ ਹੈ, ਅਤੇ ਇਹ ਜ਼ਰੂਰੀ ਹੈ ਜੀ ਇਹ 'ਚ ਪਹਿਲਾਂ ਤਾਂ। ਅਤੇ ਬਾਕੀ ਇਹਦੀ ਜਿਹੜੀ ਸਭ ਤੋਂ ਮੁੱਢਲੀ ਚੀਜ਼ ਹੈ ਜੀ, ਉਹ ਹੈਗੀ ਹੈ ਗੋਹਾ, ਚਾਹੇ ਉਹ ਤੁਹਾਡੇ ਕੋਲ ਮੈਂਸ ਦਾ ਏ, ਗਾਂ ਦਾ ਏ, ਉਹ ਤੁਸੀਂ ਵਰਤ ਸਕਦੇ ਹੋ। ਪਰ ਜਿਹੜਾ ਗਾਂ ਦਾ ਗੋਹਾ ਹੈ ਜੀ, ਉਹ ਸਭ ਤੋਂ ਬੈਸਟ ਮੰਨਿਆ ਜਾਂਦਾ, ਕਿਉਂਕਿ ਉਸ ਖਾਦ ਵਿੱਚ ਨਿਊਟ੍ਰੀਸ਼ਨ ਵੈਲਿਊ ਮੱਝ ਦੇ ਗੋਹੇ ਨਾਲੋਂ ਜ਼ਿਆਦਾ ਹੁੰਦੀ ਹੈ ਜੀ।
ਹੈ ਨਾ ਜੀ। ਤੇ ਬੇਸਿਕ ਚੀਜ਼ ਸਾਡੀ ਗੋਹਾ ਹੈ ਜੀ, ਜਿਹੜਾ ਰਾਅ ਮਟੀਰੀਅਲ ਹੈ, ਇਹ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਗੱਲ ਕਰੀਏ ਕਿ ਜਿਹੜਾ ਮੇਨ ਇਸ ਨੂੰ ਪ੍ਰੋਸੈਸ ਕਰਕੇ ਖਾਦ ਬਣਾਉਂਦਾ, ਉਹ ਹੈਗਾ ਜੀ ਗੰਡੋਆ, ਅਰਥਵਾਰਮਸ, ਹੈ ਨਾ ਜੀ।
ਆਪਾਂ ਚੱਲਦੇ ਚੱਲਦੇ ਮੈਂ ਕਹਿੰਦਾ ਦਿਖਾ ਦਈਏ।
ਜੀ ਜੀ ਜ਼ਰੂਰ ਜ਼ਰੂਰ।
ਬਿਲ ਅੱਛਾ, ਇਹ ਜਿਹੜੀ ਖਾਦ ਹੈ ਹੁਣ ਤਿਆਰ ਹੋ ਚੁੱਕੀ ਹੈ।
ਇਹ ਤਿਆਰ ਨਹੀਂ ਹੋਈ ਜੀ ਹਲੇ, ਇਹ ਗੋਹਾ ਪਾਇਆ ਹੋਇਆ ਜੀ, ਇਹਦੇ ਵਿੱਚ ਅਰਥਵਾਰਮ ਛੱਡ ਦਿੱਤੇ ਨੇ। ਅਸੀਂ ਇਹਨੂੰ ਪ੍ਰੋਪਰ ਢੱਕ ਦਾਂਗੇ। ਢੱਕਣ ਦਾ ਕਾਰਨ ਇਹ ਹੈ ਜੀ, ਗੰਡੋਆ ਹਨੇਰੇ 'ਚ ਕੰਮ ਕਰਦਾ ਹੈ, ਫੋਟੋ ਸੈਂਸਿਟਿਵ ਹੁੰਦਾ ਹੈ ਜੀ, ਉਹ ਉਹ ਚਾਨਣੇ 'ਚ ਉੱਤੇ ਨਹੀਂ ਆਉਂਦਾ।
ਸਨਲਾਈਟ ਨਹੀਂ ਕੋਈ ਚੱਲਦਾ।
ਹਾਂ, ਸਨਲਾਈਟ ਨੂੰ ਝੱਲਦਾ ਨਹੀਂ ਹੈ। ਜੇ ਤੁਸੀਂ ਇੱਥੇ ਗੰਡੋਆ ਉੱਤੇ ਪਾਓਗੇ ਵੀ, ਉਹ ਨਾਲ ਦੀ ਨਾਲ ਅੰਦਰ ਚਲਾ ਜਾਏਗਾ, ਛੁਪ ਜਾਏਗਾ। ਤੇ ਇਸ ਕਰਕੇ ਇਸ ਨੂੰ ਢੱਕਣਾ ਜ਼ਰੂਰੀ ਹੈ। ਹਾਲੇ ਪ੍ਰੋਸੈਸ ਚੱਲ ਰਿਹਾ ਜੀ, ਇਹਨੂੰ ਪਾਣੀ ਲੱਗ ਰਿਹਾ ਹੈ ਥੋੜ੍ਹਾ ਥੋੜ੍ਹਾ, ਤੇ ਇੱਕ ਦੋ ਦਿਨਾਂ ਵਿੱਚ ਇਸ ਨੂੰ ਅਸੀਂ ਢੱਕ ਦਾਂਗੇ ਤੇ ਫਿਰ ਦੋ ਮਹੀਨੇ ਦਾ ਪ੍ਰੋਸੈਸ ਹੈ ਜੀ ਇਹ ਖਾਦ ਬਣਨ ਦਾ।
ਦੋ ਮਹੀਨਿਆਂ 'ਚ ਤਿਆਰ ਹੁੰਦੀ ਹੈ ਖਾਦ।
ਦੋ ਮਹੀਨਿਆਂ 'ਚ ਗੰਡੋਆ ਇਹਨੂੰ ਖਾ ਕੇ ਡੀਕੰਪੋਜ਼ ਕਰ ਦਿੰਦਾ ਜੀ। ਜੀ
ਤੇ ਗੰਡੋਏ ਦੀ ਵੀ ਕੋਈ ਨਸਲ ਹੁੰਦੀ ਹੋਣੀ ਹੈ ਜਿਹੜਾ ਤੁਸੀਂ ਗੰਡੋਆ ਇਹਦੇ ਵਿੱਚ ਯੂਜ਼ ਕਰਦੇ ਹੋ?
ਬਿਲਕੁਲ ਜੀ, ਬਿਲਕੁਲ। ਵੈਸੇ ਤਾਂ ਜੀ ਦੇਖੋ ਦੁਨੀਆ ਭਰ 'ਚ ਛੇ ਹਜ਼ਾਰ ਕਿਸਮਾਂ ਨੇ ਗੰਡੋਏ ਦੀਆਂ, ਬਟ ਜਿਹੜੀਆਂ ਖਾਦ ਬਣਾਉਂਦੀਆਂ ਉਹ ਕੁਝ ਚੋਣਵੀਆਂ ਕਿਸਮਾਂ ਨੇ, ਹੈ ਨਾ ਜੀ। ਜਿਵੇਂ ਆਪਾਂ ਕਹਿ ਦਈਏ ਜਿਹੜੇ ਆਪਣੇ ਖੇਤਾਂ 'ਚ ਦੇਸੀ ਗੰਡੋਏ ਪਹਿਲਾਂ ਬਰਸਾਤਾਂ 'ਚ ਨਿਕਲ ਜਾਂਦੇ ਸੀ, ਉਹ ਇਹ ਨਹੀਂ ਕਰ ਸਕਦੇ, ਖਾਦ ਨਹੀਂ ਬਣਾ ਸਕਦੇ, ਕਿਉਂਕਿ ਉਹ ਨੱਬੇ ਪਰਸੈਂਟ ਮਿੱਟੀ ਖਾਂਦਾ ਹੈ ਜੀ।
ਕਿਉਂਕਿ ਸਾਉਣ 'ਚ ਆਪਣੇ ਅਮੂਮੀ ਹਰੇਕ ਘਰ ਦੇ ਵਿੱਚ ਨਿਕਲੇ ਆਉਂਦੇ।
ਹਾਂ, ਨਿਕਲ ਆਉਂਦੇ ਨੇ, ਨਿਕਲ ਆਉਂਦੇ ਨੇ ਬਰਸਾਤਾਂ 'ਚ ਜੀ।
ਹਾਂ,
ਬਟ ਅੱਜ ਕੱਲ੍ਹ ਯੂਰੀਆ ਡੀ ਏ ਪੀ ਪਾ ਰਹੇ ਨੇ ਜੀ, ਉਹਦੇ ਕਰਕੇ ਆਪਣੇ ਖੇਤਾਂ 'ਚ ਦਿਖਣੇ ਬੰਦ ਹੋ ਗਏ ਨੇ ਹੌਲੀ ਹੌਲੀ। ਬਟ ਉਹ ਭਾਜੀ ਨੱਬੇ ਪਰਸੈਂਟ ਮਿੱਟੀ ਖਾਂਦਾ ਹੈ ਔਰਗੈਨਿਕ।
ਸਾਨੂੰ ਦਿਖਾ ਵੀ ਦਿਓ ਗੰਡੋਆ, ਮੈਂ ਕਹਿੰਦਾ।
ਹਾਂ, ਮੈਂ ਤੁਹਾਨੂੰ ਗੰਡੋਆ ਦਿਖਾਨਾ ਜਿਹੜਾ ਸਾਡੇ ਪ੍ਰੋਸੈਸ 'ਚ ਆਉਂਦਾ ਹੈ ਜੀ। ਇਹ ਦੇਖੋ ਜੀ, ਇਹ ਆਸਟ੍ਰੇਲੀਅਨ ਗੰਡੋਆ ਜੀ। ਇਹਨੂੰ ਆਪਾਂ ਰੈੱਡ ਵਾਰਮ ਵੀ ਕਹਿੰਦੇ ਨੇ, ਆਸਟ੍ਰੇਲੀਅਨ ਗੰਡੋਆ, ਤੇ ਇਹਦਾ ਇੰਗਲਿਸ਼ 'ਚ ਨਾਂ ਹੈ ਜੀ ਐਸੀਨੀਆ ਫੈਟੀਡਾ। ਇਹ ਖਾਦ ਬਣਾ ਦਿੰਦਾ ਜੀ ਤੇ ਆਪਣੇ ਆਪ ਨੂੰ ਮਲਟੀਪਲਾਈ ਵੀ ਬਹੁਤ ਛੇਤੀ ਕਰ ਲੈਂਦਾ ਜੀ। ਯਾਨੀ ਕਿ ਇਹ ਇਨਵੈਸਟਮੈਂਟ ਤੁਹਾਡੀ ਵਨ ਟਾਈਮ ਇਨਵੈਸਟਮੈਂਟ ਹੈ, ਇੱਕ ਵਾਰ ਗੰਡੋਆ ਪਾਉਣਾ ਤੁਸੀਂ, ਇਹ ਵੱਧ ਹਾਂ ਇਹ ਆਂਡੇ ਦਿੰਦੇ ਰਹਿੰਦੇ ਨੇ, ਇਹ ਵੱਧਦੇ ਰਹਿੰਦੇ ਨੇ ਜੀ, ਹੈ ਨਾ ਜੀ।
ਇਸ ਤੋਂ ਬਾਅਦ ਆਂਡੇ ਦੇ ਦਿੰਦਾ ਆਪਣੇ ਵਾਸਤੇ। ਇਹ ਮੇ ਫੀ ਮੇਲ ਫੀਮੇਲ ਦਾ ਕੀ ਇਹਦੇ ਵਿੱਚ ਉਹ ਹੁੰਦਾ?
ਹਾਂਜੀ, ਮੇਲ ਫੀਮੇਲ ਦਾ ਇਹ ਹੈ ਜੀ, ਇਹ ਗੰਡੋਆ ਜਿਹੜਾ ਹੁੰਦਾ ਨਾ ਜੀ, ਕੋਈ ਵੀ ਗੰਡੋਆ ਹੁੰਦਾ ਉਹ 'ਚ ਦੋਨੋਂ ਤਰ੍ਹਾਂ ਦੇ ਔਰਗੈਨ ਹੁੰਦੇ ਨੇ ਜੀ, ਮੇਲ ਤੇ ਫੀਮੇਲ ਦੋਨੋਂ ਔਰਗੈਨ ਹੁੰਦੇ ਨੇ। ਇਸ ਕਰਕੇ ਹਰੇਕ ਗੰਡੋਆ ਆਂਡੇ ਦਿੰਦਾ ਜੀ। ਜਦੋਂ ਇਹ ਚਾਲੀ ਦਿਨਾਂ ਦਾ ਹੁੰਦਾ, ਮੈਚੁਰ ਹੋ ਜਾਂਦਾ ਹੈ ਜੀ। ਇਹਦੀ ਏਜ ਮੰਨ ਕੇ ਚੱਲੀਏ, ਜੇ ਏਜ ਦੇ ਫੈਕਟਰ ਮੰਨ ਕੇ ਚੱਲੀਏ ਤਾਂ ਇਹ ਛੇ ਮਹੀਨੇ ਜਿਉਂਦਾ ਜੀ, ਛੇ ਮਹੀਨੇ ਤੋਂ ਦੋ ਸਾਲ। ਉਹ ਕੰਡੀਸ਼ਨ ਹੈ ਕਿ ਤੁਹਾਡਾ ਕਿੱਦਾਂ ਦਾ ਇਨਵਾਇਰਮੈਂਟ ਹੈ, ਕੇਅਰ ਕਰਦੇ ਹੋ ਇਨਵਾਇਰਮੈਂਟ ਕਿੱਦਾਂ ਦਾ, ਹੈ ਨਾ ਜੀ। ਮਿਨੀਮਮ ਆਪਾਂ ਮੰਨ ਕੇ ਚੱਲਦੇ ਹਾਂ ਕਿ ਛੇ ਮਹੀਨੇ ਜਿੰਦਾ, ਬਟ ਛੇ ਮਹੀਨੇ ਦੇ ਵਿੱਚ ਇੱਕ ਗੰਡੋਆ ਦੋ ਹਜ਼ਾਰ ਗੰਡੋਏ ਪੈਦਾ ਕਰ ਦਿੰਦਾ ਹੈ ਜੀ। ਹਾਂਜੀ
ਇਹ ਫਿਰ ਤੁਸੀਂ ਵਨ ਟਾਈਮ ਇਨਵੈਸਟਮੈਂਟ ਸੀ, ਇਸ ਤੋਂ ਬਾਅਦ ਲੈ ਕੇ ਆਏ ਜੋ ਤੁਸੀਂ, ਕਿਵੇਂ ਤੁਸੀਂ ਪਹਿਲਾਂ ਦੇਖਿਆ ਕਿਤੇ ਇਹ ਕਿ ਇਹ ਗੰਡੋਆ ਇਹ ਕਿਸਮ ਦਾ ਗੰਡੋਆ ਹੀ ਜ਼ਿਆਦੇ?
ਹਾਂਜੀ ਦੇਖੋ, ਮੈਂ ਜਦੋਂ ਇਹ 'ਤੇ ਦੋ ਹਜ਼ਾਰ ਸੋਲਾਂ 'ਚ ਸਟੱਡੀ ਕਰਨੀ ਸ਼ੁਰੂ ਕੀਤੀ, ਮੈਂ ਕਾਫੀ ਕੁਛ ਪੜ੍ਹਿਆ, YouTube ਤੋਂ ਵੀ ਸਿੱਖਿਆ ਅਤੇ ਮੈਂ ਲਿਟਰੇਚਰ ਪੜ੍ਹਿਆ ਇਹਦੇ ਬਾਰੇ, vermi compost ਔਰ ਗੰਡੋਏ ਬਾਰੇ। ਅਤੇ ਸਭ ਤੋਂ ਬੈਸਟ ਜਿਹੜੀ ਇੰਡੀਆ 'ਚ ਮੰਨੀ ਜਾਂਦੀ ਹੈ ਨਾ ਜੀ ਗੰਡੋਆ, ਉਹ ਇਹੀ ਹੈ, ਰੈੱਡ ਵਾਰਮ ਆਸਟ੍ਰੇਲੀਅਨ ਗੰਡੋਏ ਜਿਹਨੂੰ ਕਹਿੰਦੇ ਨੇ। ਇਹ ਖਾਦ, ਇਹਦੇ ਦੋ ਕਾਰਨ ਨੇ ਜੀ। ਇੱਕ ਤਾਂ ਆਪਣੇ ਟੈਂਪਰੇਚਰ ਜਿਹੜਾ ਇੱਥੇ ਦਾ, ਉਹਨੂੰ ਸਰਵਾਈਵ ਕਰ ਜਾਂਦੇ ਨੇ ਜੀ। ਜ਼ੀਰੋ ਡਿਗਰੀ ਤੋਂ ਲੈ ਕੇ ਪਚਵੰਜਾ ਡਿਗਰੀ ਤੱਕ ਇਹ ਸਰਵਾਈਵ ਕਰ ਜਾਂਦੇ ਨੇ ਜੀ, ਜੋ ਕਿ ਆਪਣੇ ਇੱਥੇ ਨੋਰਮਲ ਤਾਪਮਾਨ ਹੈ। ਇਹ ਤੋਂ ਜ਼ਿਆਦਾ ਠੰਡ ਵੀ ਨਹੀਂ ਪੈਂਦੀ ਅਤੇ ਨਾ ਹੀ ਗਰਮੀ ਪੈਂਦੀ ਹੈ।
ਦੂਜਾ ਕਾਰਨ ਇਹਦਾ ਇਸ ਗੰਡੋਏ ਦਾ ਇਹ ਹੈ ਕਿ ਇਹ ਦਿਨ ਰਾਤ ਕੰਮ ਕਰਦੇ ਨੇ ਜੀ, ਚੌਵੀ ਘੰਟੇ ਇਹਨਾਂ ਦਾ ਕੰਮ ਖਾਣਾ ਹੈ ਜੀ। ਕਈ ਕਿਸਮਾਂ ਇਦਾਂ ਦੀਆਂ ਜੋ ਦਿਨ 'ਚ ਕੰਮ ਕਰਦੀਆਂ, ਰਾਤ ਨੂੰ ਨਹੀਂ ਕਰਦੀਆਂ, ਤੇ ਕਈ ਇਦਾਂ ਦੀਆਂ ਜਿਹੜੀਆਂ ਰਾਤ ਨੂੰ ਕਰਦੀਆਂ, ਦਿਨ 'ਚ ਨਹੀਂ ਕਰਦੀਆਂ। ਪਰ ਜਿਹੜਾ ਇਹ ਰੈੱਡ ਵਾਮ ਆਸਟ੍ਰੇਲੀਅਨ ਗੰਡੋਆ ਏ, ਇਹ ਦੋ ਮਹੀਨੇ 'ਚ ਗੋਹੇ ਨੂੰ ਖਾ ਕੇ ਖਾਦ 'ਚ ਤਬਦੀਲ ਕਰਦੇ ਨੇ, ਕਿਉਂਕਿ ਇਹ ਚੌਵੀ ਘੰਟੇ ਖਾਂਦਾ ਹੈ ਜੀ।
ਫਿਰ ਬਾਈ ਤੁਸੀਂ ਜਿਹੜੀ ਆ ਖਾਦ ਬਣਾਉਂਦੇ ਹੋ, ਫਿਰ ਇਹ ਕਿੱਥੇ ਕਿੱਥੇ ਸਪਲਾਈ ਕਰਦੇ ਹੋ? ਕਿਉਂਕਿ ਆਪਾਂ ਦੇਖ ਰਹੇ ਹਾਂ ਜਿਵੇਂ ਇੱਥੇ ਆਹ ਬੋਰੀਆਂ ਬਣਾਈਆਂ ਪਈਆਂ, ਗੱਟੇ ਭਰੇ ਪਏ ਨੇ, ਤੁਸੀਂ ਆਪਣੇ ਲੇਬਲ ਵੀ ਲਗਾਏ ਨੇ ਕਿਉਂਕਿ ਰਜਿਸਟਰ ਕਰਵਾਇਆ, ਤਾਂ ਇਹ ਕਿੱਥੇ ਕਿੱਥੇ ਤੱਕ ਤੁਸੀਂ ਸਪਲਾਈ ਕਰਦੇ ਹੋ ਫਿਰ?
ਜੀ। ਦੇਖੋ, ਆਲ ਪੰਜਾਬ ਯਾਨੀ ਨਾਰਥ ਇੰਡੀਆ 'ਚ ਤਾਂ ਸਾਡੀ ਜਾਂਦੀ ਹੈ, ਤੇ ਇਹ ਤੋਂ ਵੱਧ ਜੇ ਜਾਂਦੇ ਤਾਂ ਕਿਉਂਕਿ ਟਰਾਂਸਪੋਰਟੇਸ਼ਨ ਥੋੜ੍ਹੀ ਜਿਹੀ ਪੈ ਜਾਂਦੀ ਹੈ ਜੀ, ਇਸ ਕਰਕੇ ਨੇੜੇ ਤੇੜੇ ਦੇ ਖੇਤਰਾਂ 'ਚ ਤਾਂ ਅਸੀਂ ਭੇਜ ਦਿੰਦੇ, ਤਿੰਨ ਸੌ ਚਾਰ ਸੌ ਕਿਲੋਮੀਟਰ ਤੱਕ ਆਰਾਮ ਨਾਲ ਚਲੀ ਜਾਂਦੀ ਹੈ। ਉਹ ਤੋਂ ਅੱਗੇ ਜੇਕਰ ਅਸੀਂ ਭੇਜਦੇ ਹਾਂ, ਭੇਜਣ ਨੂੰ ਤਾਂ ਅਸੀਂ ਭੇਜ ਦਾਂਗੇ, ਬਟ ਟਰਾਂਸਪੋਰਟੇਸ਼ਨ ਕਾਸਟ ਜ਼ਿਆਦਾ ਪੈ ਜਾਂਦੀ ਹੈ ਜੀ, ਹੈ ਨਾ ਜੀ।
ਤੇ ਇੱਕ ਟ੍ਰੇਨਿੰਗ ਦੀ ਗੱਲ ਕਰ ਰਹੇ, ਕਿਉਂਕਿ ਤੁਸੀਂ ਕਹਿ ਰਹੇ ਸੀਗੇ ਟ੍ਰੇਨਿੰਗ ਵੀ ਤੁਹਾਡੇ ਕੋਲ ਲੈਣ ਆਉਂਦੇ ਨੇ ਕਾਫੀ, ਜੇ ਸਟੂਡੈਂਟਸ ਵੀ ਹੋਣ ਜਾਂ ਕਿਸੇ ਨੇ ਕੋਈ ਨਵਾਂ ਬਿਜ਼ਨਸ ਇੱਦਾਂ ਦਾ ਸ਼ੁਰੂ ਵੀ ਕਰਨਾ ਹੋਵੇ।
ਜੀ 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 ਹਾਂਜੀ, ਬਿਲਕੁਲ ਜੀ। ਦੇਖੋ ਜੀ, ਮੇਰੇ ਕੋਲ ਮਹੀਨੇ 'ਚ ਨਾ ਨਾ ਕਰਦੇ ਸੌ ਤੋਂ ਡੇਢ ਸੌ ਆਉਂਦੇ ਨੇ ਜੀ ਸਿੱਖਣ ਵਾਸਤੇ ਬੰਦੇ, ਤੇ ਕਈ ਕਾਲਜਾਂ ਨਾਲ ਮੇਰੇ ਨਾਲ ਟਾਈਅਪ ਕੀਤਾ ਹੋਇਆ, ਜਿਵੇਂ P I M T Mandi Gobindgarh, Dolphin college, Rayat and Bahra ਹੋ ਗਿਆ ਜੀ, ਹੈ ਨਾ ਜੀ। ਇਸ ਤੋਂ ਇਲਾਵਾ ਮਾਤਾ ਗੁਜਰੀ ਕਾਲਜ ਹੈ ਜੀ। ਇਹਨਾਂ ਦੇ ਬੱਚੇ ਰੈਗੂਲਰ ਮੇਰੇ ਕੋਲ ਆਉਂਦੇ ਨੇ, ਜਿੰਨੇ ਵੀ ਬਾਇਓ ਦੇ ਸਟੂਡੈਂਟ ਹੁੰਦੇ ਨੇ ਜੀ, ਉਹ ਮੇਰੇ ਕੋਲ ਆ ਕੇ ਫ੍ਰੀ ਆਫ ਕਾਸਟ ਟ੍ਰੇਨਿੰਗ ਲੈਂਦੇ ਨੇ। ਇਸ ਤੋਂ ਇਲਾਵਾ ਆਲ ਨਾਰਥ ਇੰਡੀਆ ਕੀ ਆਲ ਇੰਡੀਆ 'ਚੋਂ ਹੀ ਮੇਰੇ ਕੋਲ ਆਏ ਨੇ, ਤੇ ਤਕਰੀਬਨ ਹਜ਼ਾਰ ਬੰਦਿਆਂ ਨੂੰ ਮੈਂ ਟ੍ਰੇਨਿੰਗ ਦੇ ਚੁੱਕਾ, ਤੇ ਛੇ ਸੌ ਸਕਸੈਸਫੁਲ vermi compost ਯੂਨਿਟ ਲਗਵਾਤੇ ਛੋਟੇ ਵੱਡੇ।
ਅੱਛਾ, ਤੁਹਾਡੇ ਤੋਂ ਸਿੱਖ ਕੇ ਉਹਨਾਂ ਨੇ ਆਪਦਾ ਕੰਮ ਸ਼ੁਰੂ ਵੀ ਕਰ ਲਿਆ ਨੇ।
ਹਾਂਜੀ ਹਾਂਜੀ, ਆਪਣੇ ਬ੍ਰਾਂਡ ਵੀ ਬਣਾ ਲਏ ਨੇ ਜੀ।
ਹੂੰ ਹੂੰ।
ਜੀ ਜੀ, ਬਹੁਤ ਚੰਗੀ ਕਮਾਈ ਕਰ ਰਹੇ ਨੇ ਜੀ।
ਇੱਕ ਬਾਈ ਜਿਵੇਂ ਆਹ ਮੈਂ ਗੱਲ ਕਰ ਰਿਹਾ ਸੀਗਾ, ਜਿਹੜੀ ਆਹ ਬੋਰੀਆਂ ਨੇ ਜਿਹੜੀਆਂ ਤੁਸੀਂ ਬੰਨੀਆਂ, ਕਿਉਂਕਿ ਇਹ ਫਿਰ ਬਾਅਦ ਦੇ ਵਿੱਚ ਸੁੱਕਦੀ ਨਹੀਂ ਹੈਗੀ ਖਾਦ, ਕਿਉਂਕਿ ਨਮੀ ਚਾਹੀਦੀ ਹੈ, ਜ਼ਰੂਰੀ ਹੈ ਨਮੀ ਤਾਂ।
ਹਾਂਜੀ ਬਿਲਕੁਲ ਜੀ, vermi compost 'ਚ ਪੰਦਰਾਂ ਤੋਂ ਵੀਹ ਪਰਸੈਂਟ ਨਮੀ ਹੋਣਾ ਜ਼ਰੂਰੀ ਹੈ ਜੀ, ਕਿਉਂਕਿ ਜੇਕਰ ਬੈਕਟੀਰੀਏ ਨੂੰ ਐਕਟਿਵ ਰੱਖਣਾ ਹੈ ਖਾਦ ਦੇ ਵਿੱਚ ਤਾਂ ਨਮੀ ਦਾ ਹੋਣਾ ਜ਼ਰੂਰੀ ਹੈ ਜੀ। ਤੇ ਇਸੇ ਕਰਕੇ ਜਿਹੜੇ ਸਾਡੇ ਇਹ ਕੱਟੇ ਹੁੰਦੇ ਨੇ ਨਾ ਜੀ, ਇਹ ਲੈਮੀਨੇਟਡ ਨੇ, ਆ ਤੁਸੀਂ ਦੇਖੋਗੇ ਲੈਮੀਨੇਟਡ ਨੇ ਜੀ, ਤੇ ਮੋਇਸਚਰ ਮੇਨਟੇਨ ਰਹਿੰਦਾ ਇਹਦੇ ਵਿੱਚ, ਹੈ ਨਾ ਜੀ। ਤੁਸੀਂ ਛੇ ਮਹੀਨੇ ਵੀ ਇਹ ਕੱਟੇ ਨੂੰ ਰੱਖੋਗੇ ਤਾਂ ਕੋਈ ਪ੍ਰੋਬਲਮ ਨਹੀਂ ਹੈ ਜੀ, ਕੋਈ ਪ੍ਰੋਬਲਮ।
ਜੇ ਪਿਆ ਵੀ ਰਹੂ ਤਾਂ ਵੀ ਮੋਇਸਚਰ ਦੇ ਵਿੱਚ ਰਹੂਗਾ ਰਹੂਗਾ।
ਬਿਲਕੁਲ ਜੀ, ਬਿਲਕੁਲ।
ਇੱਕ ਮੈਂ ਹੋਰ ਪੁੱਛਦਾ, ਤੁਸੀਂ ਜਿੰਨੀ ਵੀ ਟ੍ਰੇਨਿੰਗ ਦਿੱਤੀ ਹੁਣ ਇਹ ਫ੍ਰੀ ਆਫ ਕਾਸਟ ਨੇ ਸਾਰੀ?
ਟ੍ਰੇਨਿੰਗ ਫ੍ਰੀ ਆਫ ਕਾਸਟ ਹੈ ਜੀ, ਕਦੇ ਵੀ ਕੋਈ ਵੀ ਆ ਕੇ ਸਾਡੇ ਕੁਦਰਤ ਆਰਗੈਨਿਕ ਫਾਰਮ ਤੇ ਆ ਕੇ ਕਦੇ ਵੀ ਟ੍ਰੇਨਿੰਗ ਲੈ ਸਕਦਾ ਹੈ ਜੀ। ਤੇ ਅਸੀਂ ਮਹੀਨੇ 'ਚ ਦੋ ਟ੍ਰੇਨਿੰਗਾਂ ਰੱਖਦੇ ਹਾਂ, ਹੁੰਦੀ ਜ਼ਿਆਦਾਤਰ ਸੰਡੇ ਨੂੰ ਹੀ ਹੈ ਜੀ, ਤੇ ਕੋਈ ਵੀ ਫ੍ਰੀ ਲੈ ਸਕਦਾ। ਹਾਂ, ਜੇਕਰ ਕਿਸੇ ਨੇ ਸਾਡੇ ਤੋਂ ਸਰਟੀਫਿਕੇਟ ਲੈਣਾ ਹੈ ਉਸ ਟ੍ਰੇਨਿੰਗ ਦਾ, ਉਹਦੇ ਲਈ ਨੋਮੀਨਲ ਜੀ ਫੀਸ ਹੈ ਜੀ, ਕੋਈ ਜ਼ਿਆਦਾ ਫੀਸ ਨਹੀਂ ਹੈ, ਉਹ ਵੀ ਲੈ ਸਕਦਾ ਜੀ ਸਾਡੇ ਤੋਂ।
ਇੱਕ ਬਾਈ ਕਰ ਰਿਹਾ ਸੀ, ਬਹੁਤ ਸਾਰੇ ਜਿਹੜੇ ਅੱਜ ਕੱਲ੍ਹ ਨੌਜਵਾਨ ਆਪਦੇ ਕੰਮ ਸ਼ੁਰੂ ਕਰਦੇ ਨੇ, ਪਰ ਉਹਨਾਂ ਦੇ ਵਿੱਚ ਕਾਹਲ ਹੁੰਦੀ ਆ ਕਿਤੇ ਨਾ ਕਿਤੇ ਪੈਸਾ ਕਮਾਉਣ ਦੀ, ਕਿਉਂਕਿ ਜਿੰਨਾ ਉਹ ਪੈਸਾ ਪਹਿਲਾਂ ਇਨਵੈਸਟ ਕਰ ਦਿੰਦੇ ਨੇ ਵੀਹ ਪੱਚੀ ਲੱਖ, ਅਮੂਮਨ ਤੌਰ 'ਤੇ ਪੜ੍ਹ ਕੇ ਉਹ ਆਪਦਾ ਕਾਲਜ ਵਗੈਰਾ 'ਚੋਂ ਬਾਹਰ ਜੋ ਨਿਕਲਦੇ ਉਹ ਇਨਵੈਸਟ ਵੀ ਕਰ ਦਿੰਦਾ, ਜੋ ਅੱਜ ਕੱਲ੍ਹ ਰਿਵਾਜ ਚੱਲ ਪਿਆ, ਦੋ ਦੋਸਤ ਇਕੱਠੇ ਹੋ ਕੇ ਕੁਛ ਖੋਲ੍ਹ ਲੈਂਦੇ ਨੇ, ਪਰ ਉਹ ਛੇ ਸੱਤ ਮਹੀਨੇ ਚੱਲਦਾ, ਬਾਅਦ ਤੋਂ ਉਸ ਤੋਂ ਬਾਅਦ ਜਿਹੜਾ ਉਹ ਉਹਨੂੰ ਬੈਠਣਾ ਪੈਂਦਾ ਬੰਦ ਕਰਕੇ।
ਜੀ ਜੀ ਬਿਲਕੁਲ ਜੀ ਜੀ, ਹਾਂ ਬਿਲਕੁਲ। ਦੇਖੋ ਜੀ, ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ। ਉਹ ਮਨੀ ਨੂੰ ਵੇਸਟ ਕਰਨ ਵਾਲਾ ਕੰਮ ਹੈ ਜੇਕਰ ਤੁਸੀਂ ਮਿਹਨਤ ਨਹੀਂ ਕਰਦੇ ਹੋ। ਬਟ ਜਿਹੜਾ ਇਹ vermi compost ਦਾ ਕੰਮ ਹੈ ਜੀ, ਇਹ ਤੁਸੀਂ ਵੀਹ ਹਜ਼ਾਰ ਤੋਂ ਸ਼ੁਰੂ ਕਰ ਸਕਦੇ ਹੋ। ਬਹੁਤ ਹੀ ਨੋਮੀਨਲ ਜੀ ਅਮਾਉਂਟ ਹੈ, ਕੋਈ ਜ਼ਿਆਦਾ ਲੰਬਾ ਚੌੜਾ ਖਰਚਾ ਨਹੀਂ ਹੈ, ਇਨਫਰਾਸਟ੍ਰਕਚਰ ਵੀ ਕੋਈ ਜ਼ਿਆਦਾ ਵੱਡੀ ਜ਼ਰੂਰਤ ਨਹੀਂ ਹੈ ਜੀ, ਹੈ ਨਾ ਜੀ। ਤੁਸੀਂ ਗੰਡੋਏ ਹੀ ਪਰਚੇਜ਼ ਕਰਨੇ ਆ ਤੇ ਹੋਰ ਕੋਈ ਨਹੀਂ ਆ। ਤੁਸੀਂ ਦੇਖੋ ਬੈੱਡ ਲੱਗੇ ਹੋਏ ਨੇ ਜੀ, ਇੱਦਾਂ ਦੇ ਤੁਸੀਂ ਦੋ ਬੈੱਡ ਲਾ ਲਓਗੇ, ਵੀਹ ਹਜ਼ਾਰ ਰੁਪਏ 'ਚ ਕੰਮ ਸ਼ੁਰੂ ਹੋ ਜਾਊਗਾ।
ਇਹ ਦੋ ਬੈੱਡ ਵੀਹ ਹਜ਼ਾਰ ਚ ਲੱਗ ਜਾਂਦੇ ਜਿਵੇਂ
ਹਾਂ, ਦੋ ਬੈੱਡ ਤੀਹ ਫੁੱਟ ਦੇ ਵੀਹ ਹਜ਼ਾਰ 'ਚ ਲੱਗ ਜਾਂਦੇ ਨੇ ਜੀ। ਤੇ ਇਹਨਾਂ ਤੋਂ ਜੇ ਆਪਾਂ ਕਮਾਈ ਦੀ ਗੱਲ ਕਰੀਏ ਵੀਹ ਹਜ਼ਾਰ, ਦੇਖੋ ਜੀ, ਇੱਕ ਬੈੱਡ ਤੋਂ ਛੇ ਸੌ ਕਿਲੋ ਖਾਦ ਨਿਕਲਣੀ ਹੈ, ਠੀਕ ਹੈ ਜੀ। ਦੋ ਬੈੱਡਾਂ ਤੋਂ ਬਾਰਾਂ ਸੌ ਕਿਲੋ ਖਾਦ ਦੋ ਮਹੀਨੇ ਬਾਅਦ, ਤੇ ਬਾਰਾਂ ਸੌ ਦਾ ਜੇ ਆਪਾਂ ਦਸ ਰੁਪਏ ਵੀ ਵੇਚਦੇ ਹਾਂ ਤਾਂ ਬਾਰਾਂ ਹਜ਼ਾਰ ਰੁਪਇਆ ਹੋ ਗਿਆ, ਠੀਕ ਹੈ ਜੀ। ਪਰ ਜੇ ਤੁਸੀਂ ਹੁਣ ਤੁਹਾਡੇ ਕੋਲ ਦੋ ਬੈੱਡ ਹੈ, ਤੁਸੀਂ ਲੰਬਾ ਚੌੜਾ ਕੰਮ ਤਾਂ ਹੈ ਨਹੀਂ, ਤੁਸੀਂ ਰਿਟੇਲ 'ਚ ਵੇਚੋਗੇ ਤੇ ਵੀਹ ਰੁਪਏ ਹੱਸ ਕੇ ਵਿਕਦੀ ਹੈ ਜੀ, ਠੀਕ ਹੈ ਜੀ।
ਮੰਨ ਲਓ ਤੁਹਾਨੂੰ ਜਲਦੀ ਇਨਵੈਸਟ, ਜਿਹੜਾ ਇਨਵੈਸਟਮੈਂਟ ਤੁਸੀਂ ਕੀਤੀ ਹੈ, ਜਲਦੀ ਰੁਪਇਆ ਮਿਲਦਾ।
ਯਾਨੀ ਕਿ ਦੇਖੋ, ਦੋ ਮਹੀਨੇ 'ਚ ਤੁਹਾਡੇ ਚੌਵੀ ਹਜ਼ਾਰ ਵਾਪਸ ਆ ਗਿਆ ਜੀ, ਠੀਕ ਹੈ ਜੀ। ਤੁਸੀਂ ਵੀਹ ਹਜ਼ਾਰ ਲਾਇਆ ਸੀ, ਚੌਵੀ ਹਜ਼ਾਰ ਦੀ ਖਾਦ ਆ ਗਈ, ਚਾਰ ਹਜ਼ਾਰ ਮੁਨਾਫਾ, ਪਲੱਸ ਬ੍ਰਦਰ ਤੁਸੀਂ ਜਿਹੜੇ ਇਹਦੇ 'ਚ ਨੌ ਤੇ ਨੌ ਅਠਾਰਾਂ ਹਜ਼ਾਰ ਦਾ ਗੰਡੋਆ ਪਾਇਆ, ਉਹ ਡਬਲ ਹੋ ਗਿਆ।
ਹੂੰ ਚਾਰ ਹਜ਼ਾਰ ਦਾ ਮੁਨਾਫਾ ਹੋ ਗਿਆ,
ਉਹ ਅਠਾਰਾਂ ਹਜ਼ਾਰ ਪਲੱਸ ਚਾਰ ਹਜ਼ਾਰ ਕਿੰਨਾ ਹੋ ਗਿਆ ਜੀ ਪ੍ਰੋਫਿਟ?
ਹੂੰ ਪ੍ਰੋਫਿਟ ਦੁੱਗਣਾ ਹੋ ਗਿਆ।
ਹਾਂ, ਕਿਹੜਾ ਬਿਜ਼ਨਸ ਹੈ ਜੀ? ਤੁਸੀਂ ਕੋਈ ਵੀ ਕੰਮ ਕਰਦੇ ਹੋ, ਤੁਹਾਨੂੰ ਕੰਮ ਖੋਲ੍ਹਣ ਲਈ ਪੰਜ ਤੋਂ ਦਸ ਲੱਖ ਦੀ ਇਨਵੈਸਟਮੈਂਟ ਚਾਹੀਦੀ ਹੈ, ਪਰ ਇਹ ਕੰਮ ਤੁਸੀਂ ਜ਼ੀਰੋ ਇਨਵੈਸਟਮੈਂਟ ਤੋਂ ਕਰ ਸਕਦੇ ਹੋ। ਜੇ ਤੁਹਾਡਾ ਗੋਹਾ ਵੀ ਆਪਦਾ, ਫਿਰ ਤਾਂ ਗੰਡੋਏ ਹੀ ਲਿਆਉਣੇ ਆ, ਹਨਾ?
ਹੂੰ ਹੂੰ ਫਿਰ ਜਦੋਂ ਬਾਈ ਇੱਕ ਇੱਕ ਹੋਰ ਪੁੱਛਦਾ ਸੀ ਮੈਂ, ਜਦੋਂ ਛੇ ਮਹੀਨਿਆਂ ਬਾਅਦ ਗੰਡੋਆ, ਤੁਸੀਂ ਕਹਿੰਦੇ ਹੋ ਇਹਦੀ ਉਮਰ ਹੀ ਛੇ ਮਹੀਨੇ ਹੁੰਦੀ ਹੈ, ਤੇ ਉਸ ਤੋਂ ਬਾਅਦ ਜਿਹੜੇ ਹੌਲੀ ਹੌਲੀ ਫਿਰ ਉਹ ਆਪ ਦੇ ਵਿੱਚ ਹੀ ਸਮਾ ਜਾਂਦੇ ਨੇ ਇਹਦੇ ਵਿੱਚ?
ਮਿਹਨਤ ਬੰਦਾ ਦੋ ਬੈੱਡਾਂ ਤੇ ਆ। ਹਾਂਜੀ ਭਾਜੀ, ਕਿਉਂਕਿ ਇਹ ਨੱਬੇ ਪਰਸੈਂਟ ਪਾਣੀ ਦੇ ਬਣੇ ਹੋਏ ਨੇ ਤੇ ਉਹ ਖਤਮ ਹੀ ਹੋ ਜਾਂਦਾ, ਮਿਕਸ ਹੋ ਜਾਂਦਾ ਜੀ, ਉਹ ਖਾਦ ਹੀ ਬਣ ਜਾਂਦੀ ਹੈ ਉਹਨਾਂ ਦੀ ਵੀ।
ਹਾਂ ਹਾਂ, ਮਿਲ ਜਾਂਦੇ ਆ ਪਾਣੀ।
ਹਾਂਜੀ, ਬਟ ਇੱਕ ਗੰਡੋਆ ਮਰਦਾ ਤੇ ਦੋ ਹਜ਼ਾਰ ਗੰਡੋਆ ਛੱਡ ਜਾਂਦਾ ਏ।
ਹੂੰ ਹੂੰ ਜਾਂਦਾ।
ਇਸ ਕਰਕੇ ਇਹਨੂੰ ਮਰਨਾ ਤਾਂ ਸਮਝਦੇ ਹੀ ਨਹੀਂ ਹੈ, ਇਹ ਕੁਦਰਤ ਕੁਦਰਤ ਹੈ ਇਹ।
ਮੰਨ ਲਓ ਇੱਕ, ਹਾਂ ਹਾਂ, ਇੱਕ ਵਾਰ ਬਸ ਜਦੋਂ ਉਹਨੇ ਤੁਸੀਂ ਇੱਕ ਵਾਰ ਇਨਵੈਸਟਮੈਂਟ ਗੰਡੋਏ ਤੇ ਕਰਨੀ ਹੈ, ਜਾਂ ਜੇ ਗੋਹਾ ਤੁਹਾਡੇ ਕੋਲ ਹੈਗਾ ਗਾ, ਤਾਂ ਫਿਰ ਸਾਰਾ ਇਹ ਬਿਜ਼ਨਸ ਸਟਾਰਟ ਹੀ ਹੈਗਾ।
ਬਿਲਕੁਲ ਬਿਲਕੁਲ। ਦੇਖੋ ਜੀ, ਦੋ ਮਹੀਨੇ ਬਾਅਦ ਤੁਹਾਡੇ ਦੋ ਤੋਂ ਚਾਰ ਹੋ ਗਏ, ਉਹ ਤੋਂ ਦੋ ਮਹੀਨੇ ਤੋਂ ਬਾਅਦ ਚਾਰ ਤੋਂ ਅੱਠ ਹੋ ਜਾਣੇ, ਤੇ ਇਹ ਮਲਟੀਪਲਾਈ ਤੁਹਾਡੇ ਬੈੱਡ ਵੀ ਹੋਣੇ ਤੇ ਆਮਦਨ ਵੀ ਮਲਟੀਪਲਾਈ ਹੋ ਜਾਣੀ। ਚਾਰ ਦੀ ਜਿੱਥੇ ਤੁਹਾਡਾ ਚੌਵੀ ਹਜ਼ਾਰ ਅਠਾਈ ਹਜ਼ਾਰ ਬਣਿਆ ਸੀ, ਤੇ ਹੁਣ ਲਾ ਲਓ ਤੁਸੀਂ ਚਾਰ ਮਹੀਨੇ ਬਾਅਦ ਉਹਦਾ ਡਬਲ ਪੰਜਾਹ ਹਜ਼ਾਰ।
ਇਹਦੇ ਫਿਰ ਪਾਣੀ ਵੀ ਰੈਗੂਲਰ ਲਾਉਣਾ ਪੈਂਦਾ ਬਾਈ?
ਦੇਖੋ ਜੀ, ਪਾਣੀ ਲਾਉਣ ਦਾ ਸੀਜ਼ਨ ਦੇ ਹਿਸਾਬ ਨਾਲ ਹੈ ਜੀ। ਜਿਵੇਂ ਪ੍ਰੋਪਰ ਜਿਹੜੀਆਂ ਗਰਮੀਆਂ ਹੁੰਦੀਆਂ, ਜਿਵੇਂ ਤੁਸੀਂ ਅੱਜ ਦੇਖ ਰਹੇ ਸੀ ਪਾਣੀ ਲੱਗ ਰਿਹਾ, ਜਿਹੜੀਆਂ ਪ੍ਰੋਪਰ ਗਰਮੀਆਂ ਜਿਵੇਂ ਆਪਾਂ ਕਹਿ ਸਕਦੇ ਨੇ ਮਈ ਜੂਨ ਜਾਂ ਅਪ੍ਰੈਲ ਦੀਆਂ ਪੂਰੀ ਗਰਮੀ ਹੁੰਦੀ ਹੈ, ਉਸ ਟਾਈਮ ਤਾਂ ਸਾਨੂੰ ਕਈ ਵਾਰ ਦੋ ਵਾਰ ਵੀ ਲਾਉਣਾ ਪੈ ਜਾਂਦਾ ਜੀ। ਜਿਵੇਂ ਆਹ ਹੁਣ ਸੀਜ਼ਨ ਹੈ ਜੀ, ਥੋੜ੍ਹੀ ਜਿਹੀ ਠੰਡ ਜਿਹੀ ਆ ਗਈ, ਹੁਣ ਹਫ਼ਤੇ 'ਚ ਅਸੀਂ ਦੋ ਵਾਰ ਲਾਉਂਦੇ ਹਾਂ ਜੀ।
ਮੇਨਲੀ ਗੱਲ ਮੋਇਸਚਰ ਰਹਿਣ ਦੀ ਆ, ਉਹ ਮੋਇਸਚਰ ਰੱਖਣਾ।
ਮੋਇਸਚਰ ਦੇਖੋ, ਮੋਇਸਚਰ ਗੋਹੇ ਦਾ ਆਪਣਾ ਹੁੰਦਾ।
ਹੂੰ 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 ਹਾਂਜੀ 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 ਹਾਂਜੀ।
ਜਿਹੜੇ ਆਪਾਂ ਪੱਤੇ ਪਾਏ ਹੋਏ ਨੇ ਜੀ, ਤੁਸੀਂ ਦੇਖੋਗੇ ਇੱਧਰ ਇਹ ਪੱਤੇ ਪਾਏ ਹੋਏ ਨੇ ਜੀ, ਇਹ ਪੱਤਿਆਂ ਨੂੰ ਹੀ ਗਿੱਲਾ ਕਰਨਾ ਹੁੰਦਾ ਜੀ। ਗੋਹੇ ਦਾ ਆਪਣਾ ਮੋਇਸਚਰ ਤਾਂ ਹੁੰਦਾ ਹੈ। ਜੇ ਤੁਸੀਂ ਜ਼ਿਆਦਾ ਪਾਣੀ ਪਾ ਦੋਗੇ ਤਾਂ ਵੀ ਖਾਦ ਦੀ ਕੁਆਲਿਟੀ 'ਚ ਫਰਕ ਪਊਗਾ ਤੇ ਗੰਡੋਇਆਂ ਤੇ ਵੀ ਫਰਕ ਪਊਗਾ।
ਹੂੰ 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 ਹੂੰ
ਇਹ ਦੋ ਤਿੰਨ ਚੀਜ਼ਾਂ ਹੀ ਧਿਆਨ ਰੱਖਣੀਆਂ ਹੁੰਦੀਆਂ ਨੇ ਜੀ। ਜੀ
ਹੁਣ ਤੱਕ ਬਾਈ ਤੁਸੀਂ ਵੱਖ-ਵੱਖ ਸਟੇਟਸ ਨੂੰ ਵੀ ਜਿਹੜਾ ਤੁਸੀਂ ਦੱਸ ਚੁੱਕੇ ਹੋ ਆਪਦਾ ਆਈਡੀਆ ਸਾਰੇ ਬਿਜ਼ਨਸ ਬਾਰੇ, ਕਿੱਥੇ-ਕਿੱਥੇ ਤੁਸੀਂ ਮਤਲਬ ਇਨਫੋਰਮੇਸ਼ਨ, ਇਹ ਜਾਣਕਾਰੀ ਜਿਹੜੀ ਤੁਹਾਨੂੰ ਹੈਗੀ ਸੀ ਉਹ ਸਾਂਝੀ ਕਰ ਚੁੱਕੇ ਹੋ ਹੁਣ ਤੱਕ?
ਜੀ ਜੀ। ਦੇਖੋ ਜੀ, ਰੱਬ ਦੀ ਦੇ ਨਾਲ ਆਲ ਇੰਡੀਆ ਦੇ ਵਿੱਚ ਮੈਂ ਯੂਨਿਟ ਲਵਾਏ ਨੇ ਜੀ। ਤੇਲੰਗਾਨਾ, ਉੜੀਸਾ, ਵੈਸਟ ਬੰਗਾਲ ਤਾਂ ਥੋੜ੍ਹੇ ਦਿਨ ਪਹਿਲਾਂ ਹੀ ਗੰਡੋਏ ਗਏ ਨੇ ਜੀ।
ਪੂਰਨੀਆ ਬਿਹਾਰ, ਜੇ ਕੇ, ਹੈ ਨਾ ਜੀ। ਹੁਣ ਲਾ ਲਓ ਜੇ ਕੇ ਤੋਂ ਲੈ ਕੇ ਵੈਸਟ ਬੰਗਾਲ ਜੇ ਚਲੇ ਗਏ ਆ, ਉੜੀਸਾ, ਤਾਂ ਸਾਰਾ ਹੀ ਆ ਗਿਆ ਵਿੱਚ, ਹੈ ਨਾ ਜੀ। ਯੂਪੀ ਔਰ ਇੱਧਰ ਐਮਪੀ 'ਚ ਤਾਂ ਬਹੁਤ ਹੀ ਨੇ ਜੀ, ਅਤੇ ਆਪਣਾ ਨਾਰਥ ਇੰਡੀਆ 'ਚ ਜਿੰਨੇ ਵੀ ਨੇ, ਪੰਜਾਬ 'ਚ ਇੱਥੇ ਵੀ ਆਪਣਾ ਛੇ ਸੌ ਯੂਨਿਟ ਚੱਲ ਰਹੇ ਨੇ ਜੀ, ਜਿਹਨੇ ਸਾਡੇ ਤੋਂ ਟ੍ਰੇਨਿੰਗ ਲਈ ਹੈ ਜੀ।
ਅੱਛਾ। ਪਰ ਇੱਕ ਰਿਸਕ ਦੀ ਵੀ ਗੱਲ ਜੇ ਕਰੀਏ ਤਾਂ ਬਾਈ, ਰਿਸਕ ਫੈਕਟਰ ਕੀ ਰਹਿੰਦਾ ਇਹ ਕੰਮ ਦੇ ਵਿੱਚ?
ਦੇਖੋ ਜੀ, ਇਹ 'ਚ ਰਿਸਕ ਕੋਈ ਨਹੀਂ ਹੈ। ਜਿਹੜੇ ਨੱਬੇ ਪਰਸੈਂਟ ਲੋਕ ਮੇਰੇ ਤੋਂ ਟ੍ਰੇਨਿੰਗ ਲੈਣ ਆਉਂਦੇ ਨਾ, ਉਹ ਇੱਕ ਗੱਲ ਜ਼ਰੂਰ ਪੁੱਛਦੇ ਨੇ ਜੀ, ਅਸੀਂ ਬਣਾ ਤਾਂ ਲਵਾਂਗੇ, ਵੇਚਾਂਗੇ ਕਿੱਥੇ? ਗੱਲ ਮਾਰਕੀਟਿੰਗ 'ਤੇ ਆ ਜਾਂਦੀ ਹੈ। ਸਭ ਤੋਂ ਵੱਡਾ ਰਿਸਕ ਉਹਨਾਂ ਨੂੰ ਇਹੀ ਲੱਗਦਾ ਕਿ ਅਸੀਂ ਵੇਚਾਂਗੇ ਕਿੱਥੇ। ਬਟ ਜਿਨ੍ਹਾਂ ਨੂੰ ਮੈਂ ਹਾਂ ਬਟ ਜਿਨ੍ਹਾਂ ਨੂੰ ਮੈਂ ਟ੍ਰੇਨਿੰਗ ਦਿੰਦੀ ਹੈ ਨਾ, ਉਹ ਉਹਨਾਂ ਨੂੰ ਮੈਂ ਇਹੀ ਗੱਲ ਸਮਝਾਈ ਹੈ ਕਿ ਤੁਸੀਂ ਬਣਾ ਲਓ ਖਾਦ, ਲੋਕੀ ਤੁਹਾਨੂੰ ਲੱਭ ਲੱਭ ਕੇ ਖਰੀਦਣਗੇ, ਅਤੇ ਹੁੰਦਾ ਵੀ ਹੈ।
ਕਿਉਂਕਿ ਰੁਪਿਆ ਤਾਂ ਵੇਚ ਕੇ ਆਉਂਦਾ।
ਰਾਤੀ ਹੀ ਮੇਰੇ ਕੋਲ ਸਮਾਣੇ ਦੇ ਮੁੰਡੇ ਦਾ ਫੋਨ ਆਇਆ ਅਤੇ ਉਹ ਟ੍ਰੇਨਿੰਗ ਲੈ ਕੇ ਗਿਆ ਸੀ। ਉਹ ਕਹਿੰਦਾ, ਭਾਜੀ ਮੈਨੂੰ ਹੁਣ ਬਲਕ 'ਚ ਖਰੀਦਣ ਨੂੰ ਦੱਸੋ, ਮੈਂ ਕਿਹਤੋਂ ਖਰੀਦਾਂ? ਯਾਨੀ ਕਿ ਇੰਨੀ ਉਹਦੇ ਕੋਲ ਕਲਾਇੰਟ ਦੀ ਉਹ ਆ ਗਈ ਹੈ ਨਾ ਜੀ, ਡਿਮਾਂਡ ਆ ਗਈ ਜੀ।
ਹੂੰ। ਇੱਕ ਬਾਈ, ਕਿਉਂਕਿ ਤੁਸੀਂ ਨੌਕਰੀ ਛੱਡ ਕੇ ਰਿਸਕ ਸਭ ਤੋਂ ਵੱਡਾ ਤੁਸੀਂ ਲਾਈਫ ਦਾ ਰਿਸਕ ਕਹਿ ਸਕਦੇ ਹਾਂ ਜਿਹੜਾ ਤੁਸੀਂ ਲਿਆ ਹੈਗਾ।
ਜੀ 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 ਹਾਂਜੀ,
ਅੱਜ ਕੱਲ੍ਹ ਨੌਕਰੀ ਪਿੱਛੇ ਸਭ ਤੁਰੇ ਫਿਰਦੇ ਨੇ, ਨੌਕਰੀ ਪਿੱਛੇ ਵੱਡੇ ਵੱਡੇ ਇੰਸਟੀਟਿਊਟ ਖੁੱਲ੍ਹੇ ਨੇ, ਟ੍ਰੇਨਿੰਗਾਂ ਦਿੰਦੇ ਆ, ਕੋਚਿੰਗਾਂ ਮਿਲਦੀਆਂ ਨੇ।
ਹਾਂ ਬਿਲਕੁਲ, ਹਾਂਜੀ, ਜੀ ਜੀ
ਪਰ ਤੁਸੀਂ ਪੰਦਰਾਂ ਸਾਲ, ਕਿਉਂਕਿ ਜਾਂ ਤਾਂ ਹੁੰਦਾ ਕਿ ਬੰਦਾ ਸਾਲ ਛੇ ਮਹੀਨੇ ਕੀਤੀ ਹੈ ਨੌਕਰੀ, ਪਰ ਤੁਸੀਂ ਪੰਦਰਾਂ ਸਾਲ ਨੌਕਰੀ ਕੀਤੀ ਤੇ ਉਹ ਛੱਡਣ ਦਾ ਫੈਸਲਾ ਤੁਹਾਨੂੰ ਕਿਵੇਂ, ਤੁਹਾਡਾ ਤਾਂ ਚਲੋ ਸੀ ਫੈਸਲਾ, ਉਹ ਤੁਹਾਡੇ ਪਰਿਵਾਰ ਨੂੰ ਪ੍ਰਵਾਨ ਸੀ ਜਾਂ ਪਰਿਵਾਰ ਨੇ ਕੀ ਰਿਐਕਟ ਕੀਤਾ ਉਹ 'ਤੇ ਫਿਰ?
ਜੀ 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 ਜੀ। ਦੇਖੋ ਜੀ, ਪਰਿਵਾਰ ਨੇ ਮੇਰਾ ਹਮੇਸ਼ਾ ਸਾਥ ਦਿੱਤਾ ਹੈ ਜੀ, ਠੀਕ ਹੈ ਜੀ। ਅਤੇ ਕਿਉਂਕਿ ਉਹਨਾਂ ਨੇ ਮੇਰੀਆਂ ਔਂਕੜਾਂ ਦੇਖੀਆਂ, ਮੇਰੀਆਂ ਤਕਲੀਫਾਂ ਦੇਖੀਆਂ ਜੋ ਮੈਨੂੰ ਨੌਕਰੀ 'ਚ ਸੀ, ਹੈ ਨਾ। ਬੰਦਾ ਟਾਈਮ ਨਹੀਂ ਦੇ ਸਕਦਾ ਸੀ ਫੈਮਿਲੀ ਨੂੰ ਜਦੋਂ ਆਪਾਂ ਨੌਕਰੀ ਕਰਦੇ ਹਾਂ। ਉਹ ਚੀਜ਼ਾਂ ਉਹਨਾਂ ਨੇ ਦੇਖੀਆਂ ਹੋਈਆਂ ਸੀ, ਹੰਢਾਈਆਂ ਹੋਈਆਂ ਸੀ, ਹੈ ਨਾ ਜੀ। ਅਤੇ ਇੱਕ ਗੱਲ ਮੈਂ ਹੋਰ ਵੀ ਆਖਦਾ ਹਾਂ ਕਿ ਜਿਹੜੀ ਤਨਖਾਹ ਹੁੰਦੀ ਹੈ ਨਾ, ਉਹ ਤਨਖਾਹ, ਮੈਂ ਕਈ ਇੰਟਰਵਿਊ 'ਚ ਵੀ ਕਹਿੰਦਾ ਵੀ ਜਦੋਂ ਤੁਸੀਂ ਕੰਮ ਕਰਦੇ ਹੋ ਨਾ, ਉਸ ਉਹ ਪੈਸੇ ਲਈ ਉਹ ਤੁਹਾਡਾ ਸਰੀਰ ਵੇਚ ਕੇ ਉਹ ਪੈਸਾ ਤੁਹਾਡੇ ਕੋਲ ਆਉਂਦਾ। ਜਿਹੜੀ ਤਨਖਾਹ ਹੁੰਦੀ ਉਹ ਤੁਹਾਨੂੰ ਖਾ ਕੇ ਪੈਸਾ ਪੈਦਾ ਕਰਦੀ ਹੈ, ਅਤੇ ਉਹ ਜਿਹੜੀ ਪੈਸਾ ਹੁੰਦਾ ਨਾ, ਤੁਹਾਡੀ ਮਾਈਂਡਲੀ ਸੈਟਿਸਫੈਕਸ਼ਨ ਨਹੀਂ ਕਰ ਸਕਦਾ ਜੀ। ਹੁਣ ਦੇਖੋ, ਇਹ ਮੈਂ vermi compost ਦਾ ਕੰਮ ਕੀਤਾ ਹੈ, ਠੀਕ ਹੈ ਜੀ। ਇਹਦੇ 'ਚ ਮੇਰੀਆਂ ਦੋਨੋਂ ਜੇਬਾਂ ਭਰਦੀਆਂ ਨੇ ਜੀ। ਹੁਣ ਤੁਸੀਂ ਕਹੋਗੇ ਜੋਨ ਦੋ ਜੇਬਾਂ ਹੁੰਦੀਆਂ ਨੇ, ਇੱਕ ਬੰਦੇ ਦੀ ਜੇਬ ਬਾਹਰ ਲੱਗੀ ਹੁੰਦੀ ਕਮੀਜ਼ 'ਤੇ, ਇੱਕ ਅੰਦਰ ਦਿਲ 'ਚ ਹੁੰਦੀ ਹੈ ਜੀ, ਹੈ ਨਾ। ਇਹ ਦੋਨੋਂ ਜੇਬਾਂ ਭਰਨੀਆਂ ਜ਼ਰੂਰੀ ਹੈ। ਫਾਈਨੈਂਸ਼ੀਅਲੀ ਪੈਸਾ ਤਾਂ ਆ ਹੀ ਜਾਂਦਾ ਹੈ, ਬਟ ਜਿਹੜੀ ਬੰਦੇ ਦੀ ਯਾਨੀ ਕਿ ਆਤਮਾ ਨੂੰ ਚਾਹੀਦਾ ਨਾ, ਉਹ ਵੀ ਇਸ ਕੰਮ ਤੋਂ ਮਿਲ ਰਿਹਾ। ਕਿਉਂਕਿ ਮੈਨੂੰ ਲੱਗਦਾ ਹੈ ਕਿ ਜੋ ਮੈਂ ਇਹ ਉਪਰਾਲਾ ਕਰ ਰਿਹਾ, ਇਹ ਆਪਣੇ ਦੇਸ਼ ਪੰਜਾਬ ਵਾਸਤੇ ਬਹੁਤ ਵਧੀਆ ਹੋਊਗਾ, ਲੋਕਾਂ ਨੂੰ ਰੋਜ਼ਗਾਰ ਮਿਲੂਗਾ ਅਤੇ ਨਾਲੇ ਅਗਲੀ ਪੀੜ੍ਹੀ ਵਾਸਤੇ, ਅਗਲੀ ਜਨਰੇਸ਼ਨ ਵਾਸਤੇ ਅਸੀਂ ਕੰਮ ਕਰ ਰਹੇ ਹਾਂ, ਉਹਨਾਂ ਦੇ ਵਧੀਆ ਭੋਜਨ ਵਾਸਤੇ, ਹੈ ਨਾ, ਖਾਣ ਪੀਣ ਵਾਸਤੇ। ਅਤੇ ਇਹਦੇ ਨਾਲ ਮੈਨੂੰ ਇੱਕ ਦਿਲ ਦੀ ਤਸੱਲੀ ਵੀ ਮਿਲਦੀ ਹੈ।
ਕਿਉਂਕਿ ਤੁਸੀਂ ਲੋਗੋ 'ਤੇ ਵੀ ਲਿਖਿਆ ਕਿ ਕੁਦਰਤ ਤੋਂ ਕੁਦਰਤ ਦੇ ਲਈ।
ਹਾਂ ਬਿਲਕੁਲ, ਮੇਰਾ ਇਹੀ ਉਹ 'ਚ ਵੀ ਸਲੋਗਨ ਹੈ ਜੀ, ਫਰੋਮ ਨੇਚਰ ਫੋਰ ਨੇਚਰ, ਕਿ ਕੁਦਰਤ ਤੋਂ ਲੈ ਕੇ ਆਪਾਂ ਕੁਦਰਤ ਲਈ ਕੰਮ ਕਰਨਾ ਜੀ। ਜੀ
ਜੇ ਮੈਂ ਗੱਲ ਕਰਾਂ ਤਾਂ ਅਰਨਿੰਗ ਦੀ, ਕਿਉਂਕਿ ਅਰਨਿੰਗ 'ਤੇ ਆ ਕੇ ਸਾਰੀ ਗੱਲ ਰੁਕਦੀ ਹੈ। ਹਰੇਕ ਕੋਈ ਬਿਜ਼ਨਸ ਕਰਦਾ, ਹਰੇਕ ਅਰਨਿੰਗ ਦੇ ਲਈ ਕਰਦਾ ਹੈਗਾ।
ਬਿਲਕੁਲ ਬਿਲਕੁਲ ਜੀ।
ਆਪਾਂ ਬਾਹਰ ਵੀ ਜੇ ਜਾਂਦੇ ਹਾਂ ਤਾਂ ਆਪਾਂ ਇੱਧਰੋਂ ਇਨਵੈਸਟਮੈਂਟ ਰੁਪਇਆ ਲਾਉਂਦੇ ਹਾਂ, ਫਿਰ ਅਰਨਿੰਗ ਕਰਦੇ ਹਾਂ ਬਾਹਰ ਜਾ ਕੇ। ਤਾਂ ਅਰਨਿੰਗ ਇਹਦੇ ਵਿੱਚੋਂ ਤਨਖਾਹ ਦੇ ਨਾਲ ਜੇ ਤੁਹਾਨੂੰ ਮੈਂ ਕੰਪੈਰੀਜ਼ਨ ਪੁੱਛਾਂ, ਉਹਦੇ ਨਾਲੋਂ ਕਿੰਨਾ ਫਰਕ ਪੈ ਜਾਂਦਾ?
ਦੇਖੋ ਜੀ, ਜੋ ਮੈਂ ਤਨਖਾਹ ਪੰਦਰਾਂ ਸਾਲਾਂ 'ਚ ਜਿਹੜੀ ਸਟੇਜ 'ਤੇ ਪਹੁੰਚਿਆ, ਇਸ ਕੰਮ ਨੂੰ ਕਰਕੇ ਮੈਂ ਇੱਕ ਸਾਲ ਦੇ ਵਿੱਚ ਤਿੰਨ ਤੋਂ ਚਾਰ ਗੁਣਾ ਆਮਦਨ ਪ੍ਰਾਪਤ ਕਰਨੀ ਸ਼ੁਰੂ ਕਰਤੀ ਸੀ ਜੀ ਉਸ ਨਾਲੋਂ, ਠੀਕ ਹੈ ਜੀ। ਤੇ ਮੈਂ ਤਾਂ ਇਹ ਵੀ ਲੋਕਾਂ ਨੂੰ ਸਲਾਹ ਦਿੰਦਾ ਵੀ ਜਿਹੜਾ ਬੰਦਾ ਪੜ੍ਹਿਆ ਲਿਖਿਆ ਵੀ ਨਹੀਂ ਹੈ, ਉਹ ਮੇਰੇ ਕੋਲੋਂ ਆ ਕੇ ਟ੍ਰੇਨਿੰਗ ਲੈ ਲੇ, ਮੈਂ ਉਹਨੂੰ ਪੰਜ ਮਹੀਨਿਆਂ ਦੇ ਵਿੱਚ ਪੰਜਾਹ ਹਜ਼ਾਰ ਮਹੀਨਾ ਕਮਾਉਣ ਦਾ ਗੁਣ ਦੱਸ ਦਾਂਗਾ।
ਪ੍ਰੈਕਟੀਕਲੀ ਪੜ੍ਹਾ ਦੋਗੇ ਪੂਰਾ ਹੁਣ?
ਬਿਲਕੁਲ ਬਿਲਕੁਲ ਜੀ, ਤੁਹਾਨੂੰ ਦੱਸਿਆ ਹੀ ਹੈ ਦੋ ਫੁੱਟ ਤੋਂ ਕਿੰਨਾ ਪ੍ਰੋਫਿਟ ਹੈ, ਹੈ ਨਾ ਜੀ।
ਹੂੰ ਹੂੰ
ਤੁਹਾਡੀ ਦੋ ਵੀਹ ਹਜ਼ਾਰ ਤਾਂ ਪੂਰਾ ਹੋਇਆ ਹੀ ਹੋਇਆ, ਪਲੱਸ ਅਠਾਰਾਂ ਤੇ ਚਾਰ ਬਾਈ ਹਜ਼ਾਰ ਰੁਪਇਆ ਤੁਹਾਨੂੰ ਇਨਕਮ ਦੇ ਗਿਆ ਦੋ ਮਹੀਨੇ 'ਚ, ਹੈ ਨਾ ਜੀ। ਤੇ ਜਦੋਂ ਚਾਰ ਹੋ ਜਾਣਗੇ ਨੈਚੁਰਲੀ ਪੰਜਾਹ ਹਜ਼ਾਰ ਤੇ ਪਹੁੰਚ ਜੂਗਾ ਬੰਦਾ।
ਬਿਲਕੁਲ ਬਈ, ਅ, ਜਦੋਂ ਕੋਈ ਵੀ ਕੰਮ ਸ਼ੁਰੂ ਕਰਨਾ ਨਾ, ਚਾਹੇ ਕੋਈ ਵੀ ਕੰਮ ਹੈ, ਉਹਦੇ ਵਿੱਚ ਥੋੜਾ ਬਹੁਤ ਮੁਸ਼ਕਲਾਂ ਤਾਂ ਆਉਂਦੀਆਂ, ਔਕੜਾਂ ਹਨਾ।
ਮੁਸ਼ਕਲਾਂ ਹਰ
ਇਹਦੇ ਵਿੱਚ ਤੁਹਾਨੂੰ ਕੀ ਮਤਲਬ ਫੇਸ ਕਰਨੀਆਂ ਪਈਆਂ ਇਨੀਸ਼ੀਅਲੀ ਟਾਈਮ ਜੋ ਤੁਸੀਂ ਸਟਾਰਟ ਕਰ ਰਹੇ ਸੀ?
ਦੇਖੋ ਭਾਜੀ, ਇਹ 'ਚ ਸਭ ਤੋਂ ਵੱਡੀ ਮੁਸ਼ਕਲ ਆਉਂਦੀ ਹੈ ਰਿਸ਼ਤੇਦਾਰੀਆਂ ਦੀ, ਹੈ ਨਾ ਜੀ।
ਹੂੰ ਅੱਛਾ।
ਮਿਹਣੇ ਮਾਰਦੇ ਨੇ ਲੋਕ ਵੀ ਤੂੰ ਯਾਰ, ਮੈਨੂੰ ਨਹੀਂ ਹੋਰਾਂ ਨੂੰ ਵੀ ਮਾਰਨਗੇ।
ਹੂੰ ਹੂੰ
ਆ ਮੇਰੇ ਤੋਂ ਦੂਸਰੇ ਤੋਂ ਇੱਕ ਮੈਡਮ ਸਿੱਖਣ ਆਈ ਸੀ, ਉਹ ਵੀ ਕਹਿੰਦੀ ਸੀ, ਕਹਿੰਦੀ ਮੈਨੂੰ ਗੁਆਂਢੀ ਕਹਿਣ ਲੱਗ ਗਿਆ ਗੋਹੇ 'ਚ ਕੀ ਹੱਥ ਮਾਰੀ ਜਾਂਦੇ ਆ, ਕੀ ਕਰਨ ਲੱਗ ਗਏ ਤੁਸੀਂ, ਕੀ ਲਾਈਨਾਂ ਜਿਹੀਆਂ ਬਣਾਤੀਆਂ ਇਹ, ਹੈ ਨਾ।
ਹਾਂ। ਵੀ ਗੋਹੇ ਦਾ ਕੰਮ। ਹਾਂ ਹਾਂ।
ਤੇ ਮੇਰੇ 'ਚ ਜੀਵਨ 'ਚ ਵੀ ਆਈਆਂ ਸੀ, ਜਦੋਂ ਰਿਸ਼ਤੇਦਾਰਾਂ ਨੂੰ ਪਤਾ ਲੱਗਿਆ ਕਿ ਇਹ ਬੰਦਾ ਹੁਣ ਯਾਰ ਇਹ ਕੰਮ ਕਰ ਰਿਹਾ, ਇਹ ਤਾਂ ਏਸੀ 'ਚ ਬੈਠ ਕੇ ਪੰਦਰਾਂ ਸਾਲ ਲੈਪਟਾਪ 'ਤੇ ਕੰਮ ਕੀਤਾ ਇਹਨੇ, ਦਫ਼ਤਰਾਂ 'ਚ ਗਮਾਡਾ ਨਾਲ ਕਦੇ ਕਿਸੇ ਨਾਲ ਟਾਈ ਅਪ ਰੱਖਣਾ, ਆਫਿਸਾਂ 'ਚ ਜਾਣਾ, ਇਹਦਾ ਤਾਂ ਇੱਦਾਂ ਦਾ ਐਂਟਰਟੇਨ ਸੀ, ਹੈ ਨਾ, ਲੋਕਾਂ ਨਾਲ ਐਂਟਰਟੇਨ ਕਰਨਾ ਸੀ।
ਹੂੰ ਹੂੰ ਇਹਦਾ ਦਫ਼ਤਰਾਂ 'ਚ ਬਹਿੰਦਾ ਉਹ।
ਤੇ ਹੁਣ ਇਹ ਕਿਹੜੇ ਕੰਮਾਂ 'ਚ ਪੈ ਗਿਆ, ਗੋਹੇ 'ਚ ਕੀ ਕਰੂਗਾ ਯਾਰ ਇਹ, ਦੱਸ ਹੈ, ਹੱਸਦੇ ਸੀ ਇੱਦਾਂ ਕਹਿ ਕੇ।
ਹੂੰ ਹੂੰ
ਪਰ ਜਵਾਬ ਅੱਜ ਜਦੋਂ ਵੀਡੀਓ ਜਾਂਦੀਆਂ ਨੇ ਨਾ ਜੀ, ਤੇ ਜਵਾਬ ਇੱਦਾਂ ਦੇਣਾ ਚਾਹੀਦਾ, ਮਿਲ ਜਾਂਦਾ ਬਿਲਕੁਲ।
ਹੂੰ ਆਪ ਹੀ ਮਿਲ ਜਾਂਦਾ। ਕਿਉਂਕਿ ਹੁਣ ਤੁਸੀਂ ਤਾਂ ਆਪ ਦਾ ਤਾਂ ਸਟੈਬਲਿਸ਼ ਕਰ ਹੀ ਲਿਆ, ਤੇ ਤੁਸੀਂ ਹੋਰ ਵੀ ਜਿਹੜਾ ਤੁਸੀਂ ਕਰ ਰਹੇ ਹੋ ਕੰਮ ਫ੍ਰੀ ਆਫ ਕਾਸਟ ਤੁਸੀਂ ਟ੍ਰੇਨਿੰਗ ਦੇ ਰਹੇ ਹੋ, ਇਹ ਵੀ ਕਿਤੇ ਨਾ ਕਿਤੇ ਆਪਦੇ ਆਪ 'ਚ ਬਹੁਤ ਵਧੀਆ ਗੱਲ ਹੈ।
ਹਾਂਜੀ
ਪਰ ਲੇਬਰ ਦੀ ਜੇ ਗੱਲ ਕਰਾਂ, ਲੇਬਰ ਕਿੰਨੀ ਹੈ ਫਿਰ ਤੁਹਾਡੇ ਕੋਲ ਹੁਣ?
ਬਿਲਕੁਲ ਜੀ। ਹਾਂਜੀ, ਦੇਖੋ ਜੀ, ਸਾਡੇ ਕੋਲ ਜਿਹੜੇ ਪੱਕੇ ਬੰਦੇ ਹੁੰਦੇ ਨੇ ਜੀ, ਉਹ ਤਾਂ ਇੱਕ ਦੋ ਬਹੁਤ ਹੈ, ਕਿਉਂਕਿ ਪਾਣੀ ਲਾਉਣਾ ਹੈ। ਇੱਕ ਵਾਰ ਬੈੱਡ ਬਣ ਗਏ ਪ੍ਰਪੇਅਰ, ਜਦੋਂ ਅਸੀਂ ਬੈੱਡ ਬਣਾਉਣੇ ਆ ਉਦੋਂ ਪੰਜ ਸੱਤ ਬੰਦਿਆਂ ਦੀ ਲੋੜ ਪੈਂਦੀ ਹੈ ਸਾਨੂੰ।
ਹੂੰ
ਉਸ ਤੋਂ ਬਾਅਦ ਤਾਂ ਦੋ ਮਹੀਨੇ ਪਾਣੀ ਲਾਉਣਾ, ਫਿਰ ਜਦੋਂ ਖਾਦ ਉਤਰਨੀ ਹੈ ਜੀ, ਉਸ ਟਾਈਮ ਪੰਜ ਸੱਤ ਬੰਦਿਆਂ ਦੀ ਲੋੜ ਪੈਂਦੀ ਹੈ। ਅਸੀਂ ਡੇਲੀ ਬੇਸ 'ਤੇ ਬੰਦਿਆਂ ਨੂੰ ਬੁਲਾਉਂਦੇ ਨੇ, ਪਰਮਾਨੈਂਟ ਲੇਬਰ ਰੱਖਣ ਦੀ ਲੋੜ ਨਹੀਂ ਹੈ। ਜੇ ਤੁਹਾਡਾ ਸੌ ਬੈੱਡ ਵੀ ਹੈ ਤਾਂ ਤੁਸੀਂ ਦੋ ਬੰਦੇ ਪਰਮਾਨੈਂਟ ਰੱਖ ਲਓ, ਬਾਕੀ ਲੇਬਰ ਤੁਸੀਂ ਡੇਲੀ ਬੇਸ 'ਤੇ ਜਦੋਂ ਤੁਹਾਨੂੰ ਲੋੜ ਅਨੁਸਾਰ ਬੁਲਾ ਲਓ।
ਤਾਂ ਮਤਲਬ ਵੀ ਕੋਈ ਬਾਹਰ ਹੋਰ ਖਰਚਾ ਵੀ ਨਹੀਂ ਹੈ ਕੋਈ?
ਨਹੀਂ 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 ਜੇ ਤੁਸੀਂ ਆਪ ਕਰ ਸਕਦੇ ਹੋ, ਹੈ ਨਾ, ਜੇਕਰ ਤੁਹਾਡੇ ਦਸ ਬੈੱਡ ਨੇ ਤੇ ਉਹ ਤਾਂ ਤੁਸੀਂ ਪਾਣੀ ਤੁਸੀਂ ਆਪ ਵੀ ਲਾ ਸਕਦੇ ਹੋ, ਤੁਹਾਨੂੰ ਬੰਦਾ ਰੱਖਣ ਦੀ ਲੋੜ ਨਹੀਂ ਹੈ ਜੀ। ਹਾਂਜੀ
ਪਰ ਹੋਰ ਇਹਦੇ ਵਿੱਚ ਕੀ ਐਡ ਔਨ ਕੁਛ ਕਰਦੇ ਹੋ ਜਾਂ ਅ, ਸਿਰਫ ਇਹੀ ਦੋ ਚੀਜ਼ਾਂ ਕਿ ਗੰਡੋਆ ਇੱਕ ਤਾਂ, ਤੇ ਪਾਣੀ ਤਾਂ ਮੋਇਸਚਰ ਲਈ ਚਾਹੀਦਾ ਹੀ ਚਾਹੀਦਾ ਹੈਗਾ, ਗੋਹਾ ਤਾਂ ਮੁੱਢਲੀ ਇਹਦੀ ਲੋੜ ਹੈਗੀ, ਹੋਰ ਇਸ ਤੋਂ ਬਿਨਾਂ ਕੀ ਕੁਝ ਐਡ ਕਰਦੇ ਹੋ ਕਦੇ?
ਹਾਂਜੀ ਬਿਲਕੁਲ ਬਿਲਕੁਲ ਜੀ। ਜੀ ਜੀ ਜੀ। ਦੇਖੋ ਵੀਰ ਜੀ, ਜਿਹੜੀ vermi compost ਹੈ ਨਾ ਜੀ, ਪੌਦੇ ਨੂੰ ਆਪਣਾ ਫੁੱਲ ਜਾਂ ਫਲ ਦੇਣ ਵਾਸਤੇ ਸੋਲਾਂ ਤਰ੍ਹਾਂ ਦੇ ਤੱਤਾਂ ਦੀ ਲੋੜ ਹੁੰਦੀ ਹੈ ਜੀ। ਤਿੰਨ ਤੱਤ ਉਹ ਮਿੱਟੀ, ਪਾਣੀ ਤੇ ਹਵਾ ਤੋਂ ਲੈ ਲੈਂਦੇ ਨੇ ਜੀ, ਤੇ ਬਾਕੀ ਤੇਰਾਂ ਤੱਤ ਤੁਹਾਨੂੰ vermi compost ਤੋਂ ਮਿਲ ਜਾਂਦੇ ਨੇ, ਹੋਰ ਕਿਸੇ ਤੱਤ ਦੀ ਲੋੜ ਹੀ ਨਹੀਂ। ਡੀ ਏ ਪੀ, ਯੂਰੀਆ ਦੀ ਸਾਰੀ ਕੁਆਲਿਟੀ ਇਹਦੇ ਵਿੱਚ ਹੁੰਦੀ ਹੈ ਜੀ। ਉਲਟਾ ਚਾਰ ਪੰਜ ਹੋਰ ਚੀਜ਼ਾਂ ਜਿਹੜੀਆਂ ਵੱਧ ਹੁੰਦੀਆਂ ਨੇ, ਜਿਵੇਂ ਗੰਡੋਆ ਆਪਣੇ ਸਰੀਰ ਤੋਂ ਇੱਕ ਲਿਕੁਇਡ ਛੱਡਦਾ ਹੈ ਜੀ, ਉਹ 'ਚ ਮਾਈਕਰੋ ਤੇ ਮੈਕਰੋ ਨਿਊਟ੍ਰੀਐਂਟ ਹੁੰਦੇ ਨੇ ਜੀ, ਹਿਊਮਿਕ ਐਸਿਡ ਹੁੰਦਾ ਜੋ ਮਿੱਟੀ ਵਾਸਤੇ ਬਹੁਤ ਵਧੀਆ ਹੈ ਜੀ। ਇਸ ਕਰਕੇ ਹੋਰ ਕੁਝ ਮਿਲਾਉਣ ਦੀ ਲੋੜ ਹੀ ਨਹੀਂ। ਹਾਂ, ਤੁਸੀਂ ਇਹ 'ਚ ਨਿੰਮ ਦੇ ਪੱਤੇ ਬੈੱਡਾਂ ਦੇ ਨੀਚੇ ਪਾ ਦਿਓ ਤੇ ਉੱਤੇ ਬੈੱਡ ਬਣਾ ਦਿਓ ਤੇ ਕੁਆਲਿਟੀ ਥੋੜ੍ਹੀ ਜਿਹੀ ਵਧੀਆ ਬਣ ਜਾਂਦੀ ਹੈ ਜੀ, ਕਿਉਂਕਿ ਨਿੰਮ ਦੇ ਕਾਰਨ ਤੁਹਾਡੇ ਜਿਹੜੇ ਮਿੱਟੀ ਦੇ ਰੋਗ ਹੈ ਉਹ ਬਹੁਤ ਘੱਟ ਲੱਗਦੇ ਨੇ ਜੀ।
ਨਿੰਮ ਦੇ ਪੱਤੇ ਤੁਸੀਂ ਲਗਾ ਦਿੰਦੇ ਹੋ ਮਤਲਬ?
ਹਾਂ, ਨਿੰਮ ਦੇ ਪੱਤੇ ਅਸੀਂ ਨੀਚੇ ਵਿਛਾ ਦਿੰਦੇ ਨੇ ਜੀ, ਤੇ ਉੱਤੇ ਇਹਨੂੰ ਆਪਾਂ ਪਾ ਕੇ ਤੇ ਗੰਡੋਆ ਫਿਰ ਉਹ ਪੱਤੇ ਵੀ ਖਾਦ ਦੇ ਨਾਲ ਹੀ ਡੀਕੰਪੋਜ਼ ਕਰ ਦਿੰਦਾ ਤੇ ਉਹਦੀ ਨਿੰਮ ਦੀ ਕੁਆਲਿਟੀ ਤੁਹਾਡੀ ਖਾਦ 'ਚ ਆ ਜਾਂਦੀ ਹੈ, ਜਿਹਦੇ ਨਾਲ ਮਿੱਟੀ ਦੇ ਰੋਗ ਬਹੁਤ ਘੱਟ ਲੱਗਦੇ ਨੇ, ਪੌਦਾ ਸਵਸਥ ਹੋ ਜਾਂਦਾ।
ਹੂੰ ਹੂੰ
ਹਾਂਜੀ
ਇਹ ਕਿਉਂਕਿ ਖਾਦ ਕਦੋਂ ਵੀ ਕੋਈ ਵੀ ਜਿਹੜਾ ਪ੍ਰੋਡਕਟ ਤਿਆਰ ਹੋਣਾ, ਕੋਈ ਖੇਤੀ ਦਾ ਕੋਈ ਫਲ ਹੈ, ਕੋਈ ਆਪਾਂ ਨਰਸਰੀਆਂ ਦੀ ਗੱਲ ਕਰਦੇ ਹਾਂ, ਫੁੱਲ ਵਗੈਰਾ ਜਾਂ ਕੋਈ ਵੀ ਪੌਦੇ ਨੇ, ਉਹਨਾਂ ਨੂੰ ਖਾਦ ਤਾਂ ਉਹਨਾਂ ਦੀ ਇੱਕ ਜੜ ਹੈਗੀ, ਖਾਦ ਤੋਂ ਬਿਨਾਂ ਤਾਂ ਉਹ ਵਧੀ ਨਹੀਂ, ਵੱਧ ਫੁੱਲ ਸਕਦੀ ਨਹੀਂ।
ਜੀ, ਹਾਂਜੀ, ਮੁੱਢਲੀ ਲੋੜ ਹੈ ਜੀ, ਬਿਲਕੁਲ
ਤਾਂ ਜਿ- ਜਿੱਥੇ ਆਪਣੇ ਅੱਜ ਕੱਲ੍ਹ ਰੇਹਾਂ ਸਪਰੇਹਾਂ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਆਪਾਂ ਉਹ ਵੀ ਔਰਗੈਨਿਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਇਹ ਵੀ ਕਿਤੇ ਨਾ ਕਿਤੇ ਤਾਂ ਫਿਰ ਮਦਦ ਪੂਰੀ ਕਰਦੀ ਹੋਣੀ ਹੈ ਖਾਦ ਦੀ ਕਿਸਮ ਉੱਥੇ।
ਜੀ। ਦੇਖੋ ਜੀ, ਜੇ ਤੁਸੀਂ ਆਪਾਂ ਮੰਨ ਕੇ ਚੱਲੀਏ ਇੱਕ ਖੇਤ 'ਚ ਤੀਹ ਹਜ਼ਾਰ ਦਾ ਖਰਚਾ ਹੁੰਦਾ ਏ, ਠੀਕ ਹੈ ਜੀ, ਉਹ 'ਚ ਯੂਰੀਆ, ਡੀ ਏ ਪੀ, ਪੈਸਟੀਸਾਈਡ ਤੇ ਰੂੜੀ ਖਾਦ ਪੰਜ ਸੱਤ ਟਰਾਲੀਆਂ ਕਿੱਲੇ 'ਚ ਪਾਉਂਦੇ ਹੋ, ਤੇ ਉਹਦਾ ਮੰਨ ਕੇ ਚੱਲੋ ਵੀ ਸਾਲ ਦਾ ਖਰਚਾ ਜੇ ਆਪਾਂ ਕੈਲਕੂਲੇਟ ਕਰੀਏ ਤੀਹ ਹਜ਼ਾਰ ਬਣ ਜਾਂਦਾ ਜੀ।
ਹੂੰ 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 ਹੂੰ
ਬਟ ਜੇ ਆਪਾਂ vermi compost ਪਾਉਂਦੇ ਹਾਂ ਬਲਕ 'ਚ ਜੇ ਆਪਾਂ ਲੈਂਦੇ ਹਾਂ, ਤਾਂ ਇਹ ਤੁਹਾਨੂੰ ਬਾਰਾਂ ਤੋਂ ਅਠਾਰਾਂ ਹਜ਼ਾਰ ਦੀ ਪੈਂਦੀ ਹੈ, ਤੇ ਤੁਹਾਡਾ ਉੱਥੇ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਇਆ ਬਚਦਾ ਹੀ ਹੈ ਜੇ ਤੁਸੀਂ ਇਹ ਪਾਉਂਦੇ ਹੋ।
ਹੂੰ
ਤੇ ਉਲਟਾ ਤੁਹਾਡਾ ਖੇਤ ਵੀ ਔਰਗੈਨਿਕ ਹੋ ਰਿਹਾ, ਤੁਹਾਡੀਆਂ ਫਸਲਾਂ ਔਰਗੈਨਿਕ ਹੋ ਰਹੀਆਂ, ਹੈ ਨਾ ਜੀ, ਤੇ ਫਿਰ ਫਾਇਦਾ ਹੀ ਹੈ।
ਮਿੱਟੀ ਵੀ ਵਧੀਆ ਬਣ ਰਹੀ ਹੈ।
ਮਿੱਟੀ ਵਧੀਆ ਬਣ ਰਹੀ ਹੈ, ਤੁਹਾਡੇ ਖੇਤ 'ਚ ਗੰਡੋਏ ਆਉਣਗੇ, ਠੀਕ ਹੈ ਜੀ, ਤੇ ਨਾਲੇ ਤੁਹਾਡਾ ਪੰਦਰਾਂ ਹਜ਼ਾਰ ਰੁਪਇਆ ਬਚ ਵੀ ਰਿਹਾ, ਨਾਲੇ ਤੁਹਾਡਾ ਖੇਤ ਔਰਗੈਨਿਕ ਹੋ ਰਿਹਾ ਜੀ।
ਹੂੰ
ਹਾਂਜੀ
ਅ, ਹੋਰ ਇਹਦਾ ਜੇ ਕੋਈ ਲਾਹਾ ਲੈਣ ਦੇ ਲਈ ਆਪਾਂ ਗੱਲ ਕਰੀਏ ਤਾਂ, ਕਿਉਂਕਿ ਅ, ਖਾਦਾਂ ਦੀ ਤਾਂ ਮੇਨਲੀ ਆਪਾਂ ਆਪ ਹੀ ਗੱਲਾਂ ਕਰਦੇ ਹਾਂ, ਜੋ ਜਿਹੜੀਆਂ ਬਿਮਾਰੀਆਂ ਅੱਜ ਕੱਲ੍ਹ ਇੰਨੀਆਂ ਖਾਦਾਂ ਤੋਂ ਹੀ ਹੁੰਦੀਆਂ ਨੇ, ਆਪਾਂ ਕਹਿੰਦੇ ਹਾਂ ਕਿ ਡੀ ਏ ਪੀ, ਯੂਰੀਆ ਜਿਹੜੇ ਪੈਸਟੀਸਾਈਡਸ ਆ, ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ।
ਜੀ
ਤਾਂ ਇਹ ਵੀ ਔਰਗੈਨਿਕ ਜਿਹੜੀ ਕਿਸਮ ਹੈਗੀ ਖਾਦ ਦੀ, ਇਹ ਉਹਨਾਂ ਨੂੰ ਜਿਵੇਂ ਹੁਣ ਆਪਾਂ ਕਹੀਏ ਕਿ ਸੌਖੇ ਸ਼ਬਦਾਂ ਦੇ ਵਿੱਚ ਜੇ ਕੋਈ ਫਲ ਫਰੂ ਅ, ਲਾਉਣਾ ਹੈਗਾ ਆਪਾਂ ਜਾਂ ਕੋਈ ਸਬਜ਼ੀਆਂ ਲਾਉਣੀਆਂ ਆਪਾਂ ਘਰੇ, ਤਾਂ ਉਹਦੇ ਵਾਸਤੇ ਤਾਂ ਇਹ ਸਭ ਤੋਂ ਬਿਹਤਰ ਚੀਜ਼ ਹੈ।
ਜੀ, ਹਾਂਜੀ ਹਾਂਜੀ, ਸਭ ਤੋਂ ਬੈਸਟ ਚੀਜ਼ ਹੈ ਜੀ। ਇਸ ਤੋਂ ਇਲਾਵਾ ਇਹਦਾ ਇੱਕ ਪਾਣੀ ਨਿਕਲਦਾ ਜੀ, ਜਿਵੇਂ ਅਸੀਂ ਥੈਲੇ ਪਾਏ ਹੋਏ ਆ, ਜਿਹੜਾ ਇਹਦਾ ਰਿਸਕ, ਹਾਂਜੀ, ਪਾਣੀ ਨਿਕਲਦਾ, ਇਹਨੂੰ ਵਰਮੀ ਵਾਸ਼ ਕਹਿੰਦੇ ਨੇ ਜੀ।
ਹੂੰ ਹੂੰ ਉਹ ਨਿਕਲਿਆ ਬਾਈ ਜੀ। ਹੂੰ ਹੂੰ
ਇਹ ਐਮਾਜ਼ਨ ਫਲਿੱਪਕਾਰਟ ਤੇ ਢਾਈ ਸੌ ਰੁਪਏ ਤੋਂ ਲੈ ਕੇ ਚਾਰ ਸੌ ਰੁਪਏ ਲੀਟਰ ਵਿਕਦਾ ਜੀ।
ਇਹ ਇਕੱਲਾ ਇੰਨਾ ਕੁ ਪਾਣੀ?
ਇਹ ਇਹ ਪਾਣੀ ਜਿਹੜਾ ਇਹ ਨਿਕਲਦਾ ਜੀ, ਕਿਉਂਕਿ ਗੰਡੋਏ ਦੇ ਤੱਤ ਇਹ 'ਚ ਰਲ ਕੇ ਇਹ ਆਉਂਦੇ ਨੇ ਜੀ।
ਅੱਛਾ, ਇਹ ਫਿਰ ਤੁਸੀਂ ਇਕੱਠਾ ਕਰ ਦੋ ਇਹਨੂੰ?
ਹਾਂਜੀ, ਅਸੀਂ ਇਹਨੂੰ ਕਲੈਕਟ ਕਰਕੇ ਲੀਟਰ ਲੀਟਰ ਦੀਆਂ ਬੋਤਲਾਂ 'ਚ ਭਰ ਕੇ ਸੇਲ ਕਰਦੇ ਹਾਂ ਜੀ।
ਹੂੰ ਇਹ ਕਾਹਦੇ ਲਈ ਕੰਮ ਆਉਂਦਾ ਜ਼ਿਆਦਾ?
ਇਹ ਵੀ ਦੇਖੋ, ਤੁਸੀਂ ਇਹਨੂੰ ਦੋ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਅਸੀਂ ਇਹ ਸਿਰਫ ਉਸ ਤੋਂ ਨਿਕਾਲਦੇ ਹਾਂ ਜਿਹ 'ਚ ਅਸੀਂ ਨਿੰਮ ਪਾਈ ਹੁੰਦੀ ਹੈ ਜੀ।
ਹੂੰ ਹੂੰ
ਉਹਦੇ ਨਾਲ ਕੀ ਹੁੰਦਾ, ਇਹ fertilizer ਦਾ ਵੀ ਕੰਮ ਕਰਦਾ ਹੈ ਤੇ ਪੈਸਟੀਸਾਈਡ ਦਾ ਵੀ। ਜੇ ਹਾਂ, ਜੇ ਤੁਸੀਂ ਛਿੜਕੋਗੇ, ਸਪਰੇਅ ਕਰ ਦੋਗੇ ਤਾਂ ਤੁਹਾਡਾ ਪੈਸਟੀਸਾਈਡ ਦਾ ਕੰਮ ਕਰੂਗਾ।
ਨਿੰਮ ਦੇ ਵੀ ਤੱਤ ਮਿਲ ਜਾਂਦੇ।
ਜੇ ਤੁਸੀਂ ਜ਼ਮੀਨ 'ਚ ਇਹਨੂੰ ਪਾ ਦੋਗੇ ਘੋਲ ਕੇ, ਹੈ ਨਾ ਜੀ, ਇੱਕ ਭਾਗ ਇਹਦਾ ਦਸ ਭਾਗ ਪਾਣੀ ਰਲਾ ਕੇ, ਇੱਕ ਲੀਟਰ 'ਚ ਦਸ ਲੀਟਰ ਪਾਣੀ ਪਾ ਕੇ ਤੁਸੀਂ ਕਿਸੇ ਵੀ ਪੌਦਿਆਂ 'ਚ ਪਾ ਦੋਗੇ ਤਾਂ ਉਹਦੀ ਗਰੋਥ ਬੂਸਟਰ ਦਾ ਕੰਮ ਕਰੂਗਾ ਜੀ।
ਹੂੰ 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 ਹੂੰ
ਇਹ ਖਾਦ ਨਾਲੋਂ ਵੀ ਜ਼ਿਆਦਾ ਵਧੀਆ ਚੀਜ਼ ਹੈ ਇਹ।
ਮੰਨ ਲਓ ਨਾ ਤਾਂ ਇੱਕ ਵਧੀਆ ਹੋਊਗੀ ਫਸਲ ਤੇ ਨਾਲੇ ਉਹ ਦੁੱਗਣੀ ਤਿੱਗਣੀ ਜ਼ਿਆਦੀ ਜਲਦੀ ਹੋਊਗੀ।
ਬਿਲਕੁਲ ਬਿਲਕੁਲ, ਕੀੜਾ ਨਹੀਂ ਲੱਗੂਗਾ, ਨਾਲੇ ਕੀੜਾ ਨਹੀਂ ਲੱਗੂਗਾ।
ਤਾਂ ਲਾਸਟ ਤੇ ਬਈ ਅ, ਜਿਹੜੇ ਅੱਜ ਕੱਲ੍ਹ ਬਹੁਤ ਸਾਰੇ ਔਰਗੈਨਿਕ ਇੱਕ ਕਿਉਂਕਿ ਟੌਪਿਕ ਚੱਲ ਰਿਹਾ farming ਦੇ ਵਿੱਚ ਨਾ, ਝੋਨਾ ਲਗਾਉਣ ਦੀ ਨਾ ਲਗਾਉਣ ਦੀਆਂ ਇਹਦੇ ਵਿੱਚ ਵੀ ਦੁਚਿੱਤੀ ਦੇ ਵਿੱਚ ਨੇ, ਸਰਕਾਰਾਂ ਕਹਿ ਰਹੀਆਂ ਘਟਾਓ, ਪਾਣੀ ਸਾਡਾ ਬਿਲਕੁਲ ਹੀ ਖਤਮ ਹੋ ਰਿਹਾ ਹੈਗਾ, ਕਿਉਂਕਿ ਆਉਣ ਵਾਲੇ ਸਾਲਾਂ ਦੇ ਵਿੱਚ ਤਾਂ ਕਿਹਾ ਜਾਂਦਾ ਕਿ ਦਸ ਪੰਦਰਾਂ ਸਾਲਾਂ ਬਾਅਦ ਪਾਣੀ ਵੀ ਬਿਲਕੁਲ ਧਰਤੀ ਥੱਲੋਂ ਜਾਊਗਾ।
ਜੀ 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 ਜੀ, ਬਿਲਕੁਲ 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 ਜੀ, ਬਿਲਕੁਲ
ਹੁਣ ਵੀ ਆਪਾਂ ਸਮਰਸੀਬਲ ਦੇਖਦੇ ਹਾਂ ਤਾਂ ਬਹੁਤ ਫੁੱਟ ਡੂੰਘਾ ਜਾ ਚੁੱਕਿਆ ਹੁਣ।
ਜੀ ਜੀ ਜੀ, ਬਹੁਤ ਜੀ ਬਹੁਤ।
ਉਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕਿਵੇਂ ਵੇਖਦੇ ਹੋ ਕਿ ਆਹ ਜਿਹੜੀਆਂ ਚੀਜ਼ਾਂ ਨੇ, ਆਰਗੈਨਿਕ ਹੋ ਗਿਆ, ਆਰਗੈਨਿਕ ਤਰ੍ਹਾਂ ਤੁਸੀਂ ਉਹਨੂੰ ਆਪਦਾ ਜਾਂ ਤਾਂ ਫਸਲੀ ਸਰਕਲ ਬਦਲੋ?
ਬਦਲੋ, ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਅੱਜ ਕੱਲ੍ਹ ਲੱਗੇ ਨੇ ਆਪਣੇ ਪੰਜਾਬ 'ਚ ਰੈਵੋਲਿਊਸ਼ਨ ਆ ਗਿਆ ਜੀ। ਇਹ ਲੋਕਡਾਊਨ ਤੋਂ ਬਾਅਦ ਇਹ ਜ਼ਿਆਦਾ ਪ੍ਰਫੁੱਲਿਤ ਹੋਇਆ, ਹੈ ਨਾ ਜੀ। ਇਹ ਕੰਮ ਨੂੰ ਲੋਕਡਾਊਨ ਤੋਂ ਬਾਅਦ ਜਿਵੇਂ vermi compost ਯੂਜ਼ ਕਰਨ ਲੱਗ ਗਏ ਲੋਕ, ਸਬਜ਼ੀਆਂ ਵੱਲ ਔਰਗੈਨਿਕ ਜਾਣ ਲੱਗ ਗਏ, ਔਰਗੈਨਿਕ ਦਾਲਾਂ, ਜੋ ਵੀ ਫੂਡ ਹੈ ਉਹਨਾਂ ਵੱਲ ਨੂੰ ਚੱਲ ਪਏ ਅਤੇ ਹੈ ਨਾ ਕਈ ਤਰ੍ਹਾਂ ਦੇ ਮਲਟੀ ਕੰਮ ਜਿਵੇਂ ਕਹਿ ਦਿੰਦੇ ਆ, ਉਹ ਕਰਨ ਲੱਗ ਗਏ ਨੇ ਜੀ ਹੁਣ, ਹੈ ਨਾ ਜੀ। ਅਤੇ ਬਹੁਤ ਵਧੀਆ ਹੈ, ਆਉਣ ਵਾਲਾ ਟਾਈਮ ਔਰਗੈਨਿਕ ਦਾ ਹੀ ਹੈ ਅਤੇ ਇਹ ਪੰਦਰਾਂ ਸਾਲ ਦੇ ਵਿੱਚ ਇਹ ਤਬਦੀਲੀ ਆ ਜਾਣੀ ਹੈ, ਲੋਕ ਪੈਸਟੀਸਾਈਡ ਨੂੰ ਖਤਮ ਕਰ ਦੇਣਗੇ ਜੀ। ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ, ਕੋਈ ਇਨਫੋਰਮੇਸ਼ਨ ਜਿਹੜੀ ਹੈ ਇਹ ਬਹੁਤ ਮਹੱਤਵਪੂਰਨ ਆ ਆਉਣ ਵਾਲੇ ਜਨਰੇਸ਼ਨ ਦੇ ਲਈ।
ਜੀ ਬਿਲਕੁਲ ਬਿਲਕੁਲ ਜੀ, ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਸਨ ਸਾਡੇ ਨਾਲ ਬਾਈ ਹੋਣੀ ਜਿਨ੍ਹਾਂ ਨੇ vermi compost ਦਾ ਕੰਮ ਸ਼ੁਰੂ ਕੀਤਾ ਹੈ ਤੇ ਇਹ ਪੂਰਾ ਸਕਸੈਸ ਵੀ ਨੇ ਕੰਮ ਦੇ ਵਿੱਚ, ਤੇ ਰੋਜ਼ਾਨਾ ਇਹਨਾਂ ਦੇ ਕੋਲ ਸੈਂਕੜੇ ਦੀ ਗਿਣਤੀ ਦੇ ਵਿੱਚ ਸਟੂਡੈਂਟਸ ਆ ਕੇ ਟ੍ਰੇਨਿੰਗ ਲੈਂਦੇ ਨੇ ਤੇ ਹੋਰ ਨੌਜਵਾਨ ਵੀ ਆਉਂਦੇ ਨੇ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੁੰਦਾ। ਅਜਿਹੀਆਂ ਵੀਡੀਓਜ਼, ਅਜਿਹੀਆਂ ਮੋਟੀਵੇਸ਼ਨਲ ਵੀਡੀਓਜ਼ ਜਾਂ ਹੋਰ ਨਵੇਂ ਕੰਮਾਂ ਨੂੰ ਲੈ ਕੇ ਤੁਹਾਡੇ ਤੱਕ ਆਉਂਦੇ ਰਹਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਕੈਮਰਾ ਪਰਸਨ ਕ੍ਰਿਸ਼ਨ ਦੇ ਨਾਲ ਮਨਦੀਪ ਜੋਤ, pro punjab tv.